ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਟੇਟਮੈਂਟ ਆਈ ਹੈ ਕਿ ਤੁਸੀਂ ਇੱਥੇ ਜਿਹੜੇ ਪ੍ਰਦਰਸ਼ਨ ਨਾ ਕਰੋ ਤੇ ਹਰਿਆਣੇ ਜਾਂ ਦਿੱਲੀ ਦੇ ਵਿੱਚ ਕਰੋ ਜਾ ਕੇ, ਮੇਰਾ ਇੱਕ ਮੰਨਣਾ ਹੈ ਕਿ ਯਾਰ ਅਸੀਂ ਇੰਡੀਅਨ ਆ, ਮਤਲਬ ਭਾਰਤੀ ਹਾਂ ਅਸੀਂ, ਉੱਥੇ ਵੀ ਤੇ ਸਾਡੇ ਵਰਗੇ ਲੋਕ ਹੀ ਨੇ ਨਾ ਸਾਰੇ। ਮੈਂ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਨਾਲ ਇਹ ਸਹਿਮਤ ਨਹੀਂ ਹੈਗਾ ਕਿ ਇੱਥੇ ਤੁਸੀਂ ਧਰਨਾ ਨਾ ਦਿਓ ਤੇ ਉੱਥੇ ਜਾ ਕੇ ਦਿਓ। ਉੱਥੇ ਵੀ ਲੋਕਾਂ ਦੇ ਪਰਿਵਾਰ ਨੇ, ਲੋਕਾਂ ਦਾ ਰੁਜ਼ਗਾਰ ਹੈ, ਹਰ ਥਾਂ ਦੇ ਉੱਤੇ ਲੋਕ ਇੱਕੋ ਜਿਹੇ ਨੇ। ਮੈਂ ਤੇ ਇਹ ਵੀ ਨਹੀਂ ਕਹੂੰਗਾ ਵੀ ਕਿਸੇ ਬਾਹਰਲੇ ਮੁਲਕ 'ਚ ਵੀ ਜਾ ਕੇ, ਸਾਰੀ ਦੁਨੀਆ ਤੇ ਮਤਲਬ ਜੇ ਰੱਬ ਇੱਕ ਹੈ ਤੇ ਦੁਨੀਆ ਨੂੰ ਇੱਕ ਸਮਾਨ ਹੀ ਵੇਖਣਾ ਚਾਹੀਦਾ।
ਨਵਜੋਤ ਸਿੰਘ ਸਿੱਧੂ ਪ੍ਰਧਾਨ ਵੀ ਬਣ ਗਿਆ, ਪਰ ਉਹਨਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਵੀ ਕੋਈ ਚੇਂਜ ਦਿਖਾਈ ਨਹੀਂ ਦਿੰਦੀ।
ਦੇਖੋ, ਨਵਜੋਤ ਸਿੰਘ ਸਿੱਧੂ ਬਾਰੇ ਮੈਂ ਨਾ ਬਹੁਤਾ ਬੋਲਣਾ ਨਹੀਂ ਚਾਹੁੰਦਾ, ਮਤਲਬ ਉਹ ਬੰਦੇ ਦਾ ਆਪਣਾ ਹੀ ਕਿਰਦਾਰ, ਆਪਣਾ ਹੀ ਜਿਹੜਾ ਉਹਦਾ ਚਰਿੱਤਰ ਹੈ, ਉਹ ਲੋਕਾਂ ਨੂੰ ਥੋੜ੍ਹੇ ਦਿਨਾਂ 'ਚ ਆਪ ਹੀ ਪਤਾ ਲੱਗ ਜਾਂਦਾ। ਮੇਰੀ ਨਜ਼ਰ 'ਚੋਂ ਇੱਕ ਗੁਬਾਰਾ ਹੈ, ਜਿੱਦਾਂ ਉਹ ਗੈਸੀ ਗੁਬਾਰਾ ਨਹੀਂ ਫੈਲਾ ਕੇ ਛੱਡੀਦਾ ਤੇ ਜਦੋਂ ਅਸਮਾਨ ਤੇ ਚੜ੍ਹ ਜਾਂਦਾ, ਉੱਥੇ ਜਾ ਕੇ ਉਹਦੀ ਹਵਾ ਨਿਕਲ ਜਾਂਦੀ ਹੈ ਤੇ ਸ਼ਾਮਾਂ ਨੂੰ ਥੱਲੇ ਡਿੱਗ ਪੈਂਦਾ। ਉਹ ਉਹ ਸਥਿਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੈ ਕਿ ਤਾਕਤ ਵੀ ਮਿਲ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਚਲਾਉਣਾ ਨਹੀਂ ਆਉਂਦਾ। ਜਿੱਦਾਂ ਆਮ ਆਦਮੀ ਪਾਰਟੀ ਹੈ ਨਾ, ਉਹ ਰਾਜ ਉਹਨੂੰ ਮਤਲਬ ਲੈਣਾ ਨਹੀਂ ਆ ਰਿਹਾ, ਲੋਕ ਦੇਣ ਨੂੰ ਤਿਆਰ ਨੇ ਪਰ ਉਹਨਾਂ ਨੂੰ ਰਾਜ ਕਰਨਾ ਆਉਂਦਾ। ਇੱਥੇ ਸਿਸਟਮ ਹੋਰ ਹੈ, ਇਹਨਾਂ ਨੂੰ ਰਾਜ ਮਿਲ ਜਾਂਦਾ, ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ। ਬਾਅਦ ਅੱਜ ਜਿੰਨੇ ਮੰਤਰੀ ਸੀਗੇ, ਸਿੱਧੂ ਨੂੰ ਪ੍ਰਧਾਨ ਬਣਾ ਦਿਓ, ਸਿੱਧੂ ਨੂੰ ਪ੍ਰਧਾਨ ਬਣਾ ਦਿਓ, ਉਹ ਕੇਂਦਰ ਦੀ ਪਾਲਿਸੀ ਸੀ ਤੇ ਉਹ ਬਣ ਗਿਆ। ਕੇਂਦਰ ਮਤਲਬ ਸੈਂਟਰ ਕਾਂਗਰਸ ਦੀ, ਇਹਨਾਂ ਦੀ ਮਰਜ਼ੀ ਨਾਲ ਥੋੜ੍ਹੀ ਬਣਿਆ ਇਹ। ਤੇ ਆਪਣੇ ਆਪ ਨੂੰ ਐਵੇਂ ਹਵਾ ਦੇ ਵਿੱਚ, ਮਤਲਬ ਮੈਂ ਇਹਨਾਂ ਨੂੰ ਫੁਕਰੇ ਕਹਿ ਲੂੰਗਾ ਵੀ ਸ਼ਾਇਦ। ਇਹ ਪੋਲੀਟੀਸ਼ੀਅਨ ਜਿਹੜੇ ਹੁੰਦੇ ਨੇ ਨਾ, ਇਹਨਾਂ ਦੀ ਅਲਮਾਰੀ 'ਚ ਮੁੱਦੇ ਹੁੰਦੇ। ਜਿਵੇਂ ਤੁਸੀਂ ਲੋੜੀਂਦਾ ਕੈਸ਼ ਰੱਖਦੇ ਹੋ ਨਾ ਘਰ ਦੇ ਵਿੱਚ ਕਿ ਲੋੜ ਪੈਣ ਤੇ ਉਹਨੂੰ ਕੱਢ ਕੇ ਤੇ ਬੱਚੇ ਦੀ ਫੀਸ ਦੇਣੀ ਆ ਜਾਂ ਕੋਈ ਮਤਲਬ ਦਵਾ ਦਾਰੂ ਕਰਾਉਣਾ ਤੋਂ ਕੱਢਿਆ ਜਾਂਦਾ, ਇਹ ਲੋਕ ਅਲਮਾਰੀ 'ਚੋਂ ਮੁੱਦੇ ਉਸ ਹਿਸਾਬ ਨਾਲ ਕੱਢਦੇ ਨੇ ਕਿ ਜਦੋਂ ਲੋੜ ਹੈ। ਮਤਲਬ ਇੱਕ ਟਿਕਟ ਦੇ ਬਦਲੇ ਮੈਂ ਅੱਖਾਂ ਮੀਟ ਕੇ ਕਹਿ ਦੇਵਾਂ ਵੀ ਝਾੜੂ ਜਿੰਦਾਬਾਦ ਤੇ ਅਕਾਲੀ ਜਿੰਦਾਬਾਦ, ਉਹ ਮਨਦੀਪ ਸਿੰਘ ਮੰਨੇ ਦੀ ਫਿਤਰਤ ਨਹੀਂ ਹੈਗੀ। ਕੋਈ ਚੰਗਾ ਪਲੇਟਫਾਰਮ, ਚੰਗੇ ਕੋਈ ਹਮ ਖਿਆਲੀ ਚੋਣ ਮੈਨੀਫੈਸਟੋ ਹਰ ਪਾਰਟੀ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਤੁਹਾਡੀ ਮਨਦੀਪ ਸਿੰਘ ਮੰਨਾ ਜੀ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜੋ ਕਿ ਪੋਲੀਟੀਕਲ ਸੋਸ਼ਲ ਮੁੱਦਿਆਂ ਦੇ ਉੱਤੇ ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ ਔਰ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਗੱਲ ਕਰਦੇ ਨੇ, ਔਰ ਕੈਪਟਨ ਅਮਰਿੰਦਰ ਸਿੰਘ ਜੀ ਤੱਕ ਵੀ ਇਹਨਾਂ ਦੀਆਂ ਕਈ ਗੱਲਾਂ ਜੋ ਪਹੁੰਚ ਕੇ ਮਸਲੇ ਵੀ ਹੱਲ ਹੁੰਦੇ ਦਿਖਾਈ ਦਿੱਤੇ ਨੇ। ਸੋ ਮਨਦੀਪ ਸਿੰਘ ਮੰਨਾ ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਹਾਂਜੀ ਮਨਦੀਪ ਸਿੰਘ ਮੰਨਾ ਜੀ, ਕੀ ਕਹਿਣਾ ਚਾਹੁੰਦੇ ਹੋ? ਬੀਤੀ ਦਿਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਿਸਾਨਾਂ ਨੂੰ ਲੈ ਕੇ ਜਿਹੜਾ ਇੱਕ ਗੱਲ ਕੀਤੀ ਗਈ ਹੈ ਕਿ ਤੁਸੀਂ ਪੰਜਾਬ ਨੂੰ ਛੱਡ ਹਰਿਆਣਾ, ਦਿੱਲੀ ਜਾ ਕੇ ਪ੍ਰਦਰਸ਼ਨ ਕਰੋ, ਕਿਵੇਂ ਵੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਜੀ ਕਿ ਤੁਸੀਂ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਟੇਟਮੈਂਟ ਆਈ ਹੈ ਕਿ ਤੁਸੀਂ ਇੱਥੇ ਜਿਹੜੇ ਪ੍ਰਦਰਸ਼ਨ ਨਾ ਕਰੋ ਤੇ ਹਰਿਆਣੇ ਜਾਂ ਦਿੱਲੀ ਦੇ ਵਿੱਚ ਕਰੋ ਜਾ ਕੇ, ਮੇਰਾ ਇੱਕ ਮੰਨਣਾ ਹੈ ਕਿ ਯਾਰ ਅਸੀਂ ਇੰਡੀਅਨ ਆ, ਮਤਲਬ ਭਾਰਤੀ ਹਾਂ ਅਸੀਂ, ਉੱਥੇ ਵੀ ਤੇ ਸਾਡੇ ਵਰਗੇ ਲੋਕ ਹੀ ਨੇ ਨਾ ਸਾਰੇ। ਮੈਂ ਮੈਂ ਕਿਸਾਨਾਂ ਨੂੰ ਵੀ ਬਾਰ-ਬਾਰ ਇਹ ਬੜੀ ਬੇਨਤੀ ਕੀਤੀ ਸੀ, ਪਰ ਚਲੋ ਉਹਨਾਂ ਦੀ ਆਪਣੀ ਸਟ੍ਰੈਟਜੀ ਹੈ, ਉਹ ਮੰਨਦੇ ਕਿ ਨਹੀਂ ਮੰਨਦੇ।
ਕਿ ਕਿਸੇ ਦਾ ਵੀ ਕੰਮ ਨਹੀਂ ਬੰਦ ਹੋਣਾ ਚਾਹੀਦਾ। ਕੰਮ ਤੇ ਜੇ ਸਰਕਾਰਾਂ ਨੂੰ ਸੇਕ ਲਾਉਣਾ, ਜਿਹੜਾ ਕੋਈ ਪੋਲੀਟੀਸ਼ੀਅਨ ਤੁਹਾਡੇ ਨਾਲ ਗਲਤ ਕਰਦਾ ਹੈ, ਸੇਕ ਤੇ ਉਹਨੂੰ ਲੱਗਣਾ ਚਾਹੀਦਾ। ਆਮ ਵਪਾਰੀ ਨੂੰ, ਲੋਕਾਂ ਦੇ ਕਾਰੋਬਾਰ ਨੂੰ ਜਿਹੜਾ ਉਹ ਫਰਕ ਪੈਂਦਾ। ਲੋਕ ਮਤਲਬ ਹੋਰ ਵੀ ਕਿਸਾਨੀ ਦੇ ਨਾਲ ਨਾਲ ਮੈਂ ਅੱਗੇ ਕਿਹਾ ਸੀਗਾ, ਵਪਾਰ ਬਚਾਉਣ ਦੀ ਵੀ ਬੜੀ ਲੋੜ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਨਾਲ ਇਹ ਸਹਿਮਤ ਨਹੀਂ ਹੈਗਾ ਕਿ ਇੱਥੇ ਤੁਸੀਂ ਧਰਨਾ ਨਾ ਦਿਓ ਤੇ ਉੱਥੇ ਜਾ ਕੇ ਦਿਓ। ਉੱਥੇ ਵੀ ਲੋਕਾਂ ਦੇ ਪਰਿਵਾਰ ਨੇ, ਲੋਕਾਂ ਦਾ ਰੁਜ਼ਗਾਰ ਹੈ, ਹਰ ਥਾਂ ਦੇ ਉੱਤੇ ਲੋਕ ਇੱਕੋ ਜਿਹੇ ਨੇ। ਮੈਂ ਤੇ ਇਹ ਵੀ ਨਹੀਂ ਕਹੂੰਗਾ ਵੀ ਕਿਸੇ ਬਾਹਰਲੇ ਮੁਲਕ 'ਚ ਵੀ ਜਾ ਕੇ, ਸਾਰੀ ਦੁਨੀਆ ਤੇ ਮਤਲਬ ਜੇ ਰੱਬ ਇੱਕ ਹੈ ਤੇ ਦੁਨੀਆ ਨੂੰ ਇੱਕ ਸਮਾਨ ਹੀ ਵੇਖਣਾ ਚਾਹੀਦਾ। ਔਰ ਫਿਰ ਵੀ ਮੈਂ ਬੇਨਤੀ ਕਰਦਾ ਕਿ ਲੋਕਾਂ ਦਾ ਰੁਜ਼ਗਾਰ ਜਿਹੜਾ ਉਹ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਪਹਿਲਾਂ ਪੰਜਾਬ ਨੂੰ ਜਿਹੜਾ ਉਹ ਕਰੋਨਾ ਖਾ ਗਿਆ ਇੱਕ ਡੇਢ ਸਾਲ, ਅਜੇ ਵੀ ਉਹਦੀ ਜਿਹੜੀ ਉਹ ਲਹਿਰ ਹੈ ਉਹਦੇ ਚੋਂ ਅਸੀਂ ਨਿਕਲ ਨਹੀਂ ਪਾ ਰਹੇ। ਇਹ ਪੋਲੀਟੀਸ਼ਨ ਵੱਲੋਂ ਹੀ ਜਿਹੜੀ ਲਹਿਰ ਲਿਆਂਦੀ ਗਈ ਸੀ, ਹੁਣ ਵੀ ਕਹਿੰਦੇ ਜੀ ਬੱਚਿਆਂ ਤੇ ਅਸਰ ਕਰੇਗਾ। ਦਹਿਸ਼ਤ ਦਾ ਮਾਹੌਲ ਡੇਢ ਸਾਲ ਤੋਂ ਸਾਡੇ ਸੂਬੇ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਬਣਾ ਕੇ ਰੱਖਿਆ ਜਾ ਰਿਹਾ। ਕਰੋਨਾ ਦੀ ਆੜ ਦੇ ਵਿੱਚ ਬਾਕੀ ਸਾਰੇ ਮੁੱਦੇ ਠੱਪ ਹੋ ਗਏ ਸੀਗੇ। ਹੁਣ ਕਿਸਾਨਾਂ ਨੇ ਰੈਲੀਆਂ, ਪ੍ਰਦਰਸ਼ਨ ਤੇ ਵੀ ਜਿਹੜੀ ਉਹ ਪਾਬੰਦੀ ਲਾ ਦਿੱਤੀ। ਅੱਜ ਮੈਂ ਦੇਖਦਾ ਸੀਗਾ ਵੀ ਕਿਤੇ ਕਿਤੇ ਕੋਈ ਗੱਲਾਂ ਦਿਲ ਨੂੰ ਦੁੱਖ ਦਿੰਦੀਆਂ ਨੇ ਕਿ ਪੰਜਾਹ ਬੰਦਿਆਂ ਦੇ ਉੱਤੇ ਅਸੀਂ ਇਕੱਠ ਨਹੀਂ ਕਰਾਂਗੇ, ਕਿਹੜੀਆਂ ਨਵੀਆਂ ਗਾਈਡਲਾਈਨ ਨੇ। ਜਿਵੇਂ ਮਤਲਬ ਮੈਂ ਮੈਂ ਕਰਦਾ ਤਾਂ ਨਹੀਂ, ਮੇਰਾ ਕਿਸੇ ਪੋਲੀਟੀਸ਼ਨ ਨਾਲ ਵਾਸਤਾ ਨਹੀਂ, ਪਰ ਇਸ ਤਰੀਕੇ ਨਹੀਂ ਕਿ ਇਹਨਾਂ ਦਿਨਾਂ ਦੇ ਵਿੱਚ ਇਲੈਕਸ਼ਨ ਈਅਰ ਸੀਗਾ, ਜ਼ਰੂਰੀ ਨਹੀਂ ਕਿ ਉਹਨਾਂ ਨੂੰ ਰੈਲੀਆਂ ਕਰਨ ਦਿੱਤੀਆਂ ਜਾਣ। ਹੋਰ ਵੀ ਬੜੇ ਧਰਨੇ ਪ੍ਰਦਰਸ਼ਨ ਚੌਂਕਾਂ ਦੇ ਵਿੱਚ ਹੋਣੇ ਹੁੰਦੇ ਨੇ, ਜਿੱਥੇ ਸਰਕਾਰ ਦੀਆਂ ਨਾਕਾਮੀਆਂ ਦੱਸਣੀਆਂ ਹੁੰਦੀਆਂ ਨੇ, ਜਿੱਥੇ ਜਿਹੜਾ ਕੋਈ ਲੁੱਟ ਕੇ ਖਾ ਗਿਆ ਉਹ ਦੱਸਣਾ ਹੁੰਦਾ। ਕੁਝ ਵੀ ਨਹੀਂ ਹੋ ਰਿਹਾ। ਪਹਿਲਾਂ ਕੋਵਿਡ ਦੇ ਦੌਰਾਨ ਇਹ ਸਾਰੇ ਮੁੱਦੇ ਠੱਪ ਹੋ ਗਏ ਸੀਗੇ। ਕਿਸਾਨੀ ਸੰਘਰਸ਼ ਐਡਾ ਵੱਡਾ ਹੈ ਕਿ ਹੋਰ ਕੋਈ ਖਬਰ ਜਿਹੜੀ ਉਹ ਨਜ਼ਰ ਹੀ ਨਹੀਂ ਆਉਂਦੀ। ਥੋੜ੍ਹਾ ਸੂਝ-ਬੂਝ ਦੇ ਨਾਲ ਚੱਲਣਾ ਪਊਗਾ ਕਿ ਲੋਕਾਂ ਦਾ ਜਿਹੜਾ ਲੋਕਾਂ ਦਾ ਜਿਹੜਾ ਜਨ ਜੀਵਨ ਆ ਉਹ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਹੁਣ ਦੇਖੋ, ਇੱਕ ਦਿਨ ਗੰਨੇ ਦੀ ਆਮਦ ਨੂੰ ਲੈ ਕੇ ਬੰਦ ਹੋਇਆ ਸੀਗਾ। ਕੈਪਟਨ ਅਮਰਿੰਦਰ ਸਿੰਘ ਵੀ ਸਮਝਦਾਰ ਹੁੰਦੇ ਤੇ ਇੱਕ ਦਿਨ ਪਹਿਲਾਂ ਹੀ ਕਰ ਦਿੰਦੇ ਵੀ ਪੰਜਾਬ ਨੂੰ ਬੰਦ ਕਰਾਉਣ ਦੀ ਕੀ ਲੋੜ ਸੀਗੀ। ਮਤਲਬ ਤੁਸੀਂ ਦੇਖੋ ਉਦਣ ਜਿਹੜੀਆਂ ਛੋਟੀਆਂ-ਛੋਟੀਆਂ ਬੇਸਿਕ ਲੋਕਾਂ ਨੂੰ ਮੁਸ਼ਕਲ ਆ ਰਹੀਆਂ ਨੇ, ਜਿਹੜੀਆਂ ਰੋਜ਼ਮਰਾ ਦੀਆਂ ਮੁਸ਼ਕਲ ਇਹ ਬੰਦ ਦੇ ਦੌਰਾਨ ਆਉਂਦੀਆਂ ਨੇ। ਇੱਕ ਕੇਸ ਮੇਰੇ ਸਾਹਮਣੇ ਆਇਆ, ਮਤਲਬ ਉਹ ਮੇਰਾ ਜਾਣਕਾਰ ਸੀਗਾ ਤੇ ਉਹਨੇ ਮੈਨੂੰ ਦੱਸਿਆ, ਉਹਨੇ ਆਪਣੀ ਬੇਟੀ ਨੂੰ ਚੜ੍ਹਾਉਣ ਕੈਨੇਡਾ ਜਾਣਾ ਸੀਗਾ, ਦਿੱਲੀ ਦਿੱਲੀ ਤੋਂ ਉਹਨੂੰ ਚੜ੍ਹਾਉਣਾ ਸੀਗਾ ਤੇ ਉਹਦੀ ਸ਼ਤਾਬਦੀ ਸਵੇਰੇ ਟਿਕਟ ਬੁੱਕ ਸੀਗੀ ਪੰਜ ਵਜੇ ਦੀ। ਜਦੋਂ ਸਟੇਸ਼ਨ ਦੇ ਉੱਤੇ ਗਿਆ ਤੇ ਉੱਥੋਂ ਪਤਾ ਲੱਗਦਾ ਜੀ ਸ਼ਤਾਬਦੀ ਕੈਂਸਲ ਹੋ ਗਈ ਆ। ਉਹਨੇ ਇਨੋਵਾ ਕੀਤੀ, ਮੇਰੇ ਖਿਆਲ ਅੱਠ ਦਸ ਹਜ਼ਾਰ ਰੁਪਈਆ ਲਿਆ। ਮਤਲਬ ਇਸ ਤਰੀਕੇ ਦੀਆਂ ਇੱਕ ਬੰਦਾ ਮੇਰੇ ਸਾਹਮਣੇ ਆ। ਸਾਰੀਆਂ ਚੀਜ਼ਾਂ ਨੂੰ ਕਿਸਾਨਾਂ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ। ਔਰ ਮੈਂ ਬੜੀ ਵਾਰੀ ਇਹ ਬੇਨਤੀ ਕੀਤੀ ਕਿ ਤੁਹਾਡੀ ਇੰਨੀ ਯੂਨਿਟੀ, ਇੰਨਾ ਤੁਸੀਂ ਪੰਜਾਬ ਦੇ ਵਿੱਚ ਜਾਂ ਦੇਸ਼ ਬਦਲਾਵ ਲਿਆਉਣ ਦੀ ਕੋਸ਼ਿਸ਼ ਕੀਤੀ, ਆਪਣੀ ਮੈਜੋਰਟੀ ਦਿਖਾਈ ਆ। ਸਾਡਾ ਪੰਜਾਬ ਤੇ ਇੱਕ ਤੀਜੀ ਧਿਰ ਵੀ ਮੰਗਦਾ ਸੀਗਾ ਯਾਰ, ਤੁਸੀਂ ਇਹਦੇ ਉੱਤੇ ਹੀ ਕੋਈ ਫੋਕਸ ਕਰ ਲੈਂਦੇ, ਗਾਂਹ ਚੋਣਾਂ ਲੜਨ ਦਾ ਵੀ ਪਲਾਨ ਕਰਦੇ ਕਿ ਤੁਹਾਨੂੰ ਅੱਗੋਂ ਧਰਨੇ ਦੇਣੇ ਹੀ ਨਾ ਪੈਣ, ਤੁਹਾਡੇ ਹੱਥ 'ਚ ਤਾਕਤ ਆ ਜੇ। ਪਰ ਕੀ ਕਿਸੇ ਦੀ ਸੋਚ ਆ, ਮੈਂ ਕਿਸੇ ਨੂੰ ਕੋਈ ਸਮਝਾ ਨਹੀਂ ਸਕਦਾ, ਆਪੋ ਆਪਣੀ ਸੋਚ ਆ, ਲੋਕ ਲੱਗੇ ਹੋਏ ਨੇ।
ਮਨਦੀਪ ਜੀ, ਨਵਜੋਤ ਸਿੰਘ ਸਿੱਧੂ ਵੱਲੋਂ ਬੜੇ ਬੜੇ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਜਦ ਉਹ ਪ੍ਰਧਾਨ ਨਹੀਂ ਹੈਗੇ ਤਾਂ ਟਵੀਟ ਵੀ ਕਰਦੇ ਸੀ, ਅਕਸਰ ਕੈਪਟਨ ਦੇ ਉੱਤੇ ਵੀ ਸਿਆਸੀ ਵਾਰ ਕਰਦੇ ਨਜ਼ਰ ਦਿਖਾਈ ਦਿੰਦੇ ਸੀ। ਪਰ ਕੀ ਲੱਗਦਾ ਤੁਹਾਨੂੰ ਕਿ ਹੁਣ ਨਵਜੋਤ ਸਿੰਘ ਸਿੱਧੂ ਪ੍ਰਧਾਨ ਵੀ ਬਣ ਗਿਆ, ਪਰ ਉਹਨਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਵੀ ਕੋਈ ਚੇਂਜ ਦਿਖਾਈ ਨਹੀਂ ਦਿੰਦੀ?
ਦੇਖੋ, ਨਵਜੋਤ ਸਿੰਘ ਸਿੱਧੂ ਬਾਰੇ ਮੈਂ ਨਾ ਬਹੁਤਾ ਬੋਲਣਾ ਨਹੀਂ ਚਾਹੁੰਦਾ, ਮਤਲਬ ਉਹ ਬੰਦੇ ਦਾ ਆਪਣਾ ਹੀ ਕਿਰਦਾਰ, ਆਪਣਾ ਹੀ ਜਿਹੜਾ ਉਹਦਾ ਚਰਿੱਤਰ ਹੈ, ਉਹ ਲੋਕਾਂ ਨੂੰ ਥੋੜ੍ਹੇ ਦਿਨਾਂ 'ਚ ਆਪ ਹੀ ਪਤਾ ਲੱਗ ਜਾਂਦਾ, ਕਿਉਂਕਿ ਮੈਂ ਉਹਨੂੰ ਬੜਾ ਮਤਲਬ ਨੇੜੇ ਤੋਂ ਜਾਣਦਾ, ਉਹਦੀ ਮੈਂ ਨਬਜ ਪਛਾਣਦਾ ਵੀ ਇਹ ਕੀ ਕਰਨਾ ਚਾਹੁੰਦਾ। ਮੈਂ ਮੇਰੀ ਨਜ਼ਰ 'ਚੋਂ ਇੱਕ ਗੁਬਾਰਾ ਹੈ, ਜਿੱਦਾਂ ਉਹ ਗੈਸੀ ਗੁਬਾਰਾ ਨਹੀਂ ਫੈਲਾ ਕੇ ਛੱਡੀਦਾ ਤੇ ਜਦੋਂ ਅਸਮਾਨ 'ਤੇ ਚੜ੍ਹ ਜਾਂਦਾ, ਉੱਥੇ ਜਾ ਕੇ ਉਹਦੀ ਹਵਾ ਨਿਕਲ ਜਾਂਦੀ ਹੈ ਤੇ ਸ਼ਾਮਾਂ ਨੂੰ ਥੱਲੇ ਡਿੱਗ ਪੈਂਦਾ। ਉਹ ਉਹ ਸਥਿਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੈ ਕਿ ਤਾਕਤ ਵੀ ਮਿਲ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਚਲਾਉਣਾ ਨਹੀਂ ਆਉਂਦਾ। ਜਿੱਦਾਂ ਆਮ ਆਦਮੀ ਪਾਰਟੀ ਹੈ ਨਾ, ਉਹ ਰਾਜ ਉਹਨੂੰ ਮਤਲਬ ਲੈਣਾ ਨਹੀਂ ਆ ਰਿਹਾ, ਲੋਕ ਦੇਣ ਨੂੰ ਤਿਆਰ ਨੇ ਪਰ ਉਹਨਾਂ ਨੂੰ ਰਾਜ ਕਰਨਾ ਆਉਂਦਾ। ਇੱਥੇ ਸਿਸਟਮ ਹੋਰ ਹੈ, ਇਹਨਾਂ ਨੂੰ ਰਾਜ ਮਿਲ ਜਾਂਦਾ, ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ। ਇਹ ਸਥਿਤੀ ਸਾਰ ਨਵਜੋਤ ਸਿੰਘ ਸਿੱਧੂ ਨੇ ਬਣਾਈ ਹੋਈ ਹੈ। ਜਦੋਂ ਪ੍ਰਧਾਨ ਬਣੇ ਸੀਗੇ, ਉਸ ਤੋਂ ਪਹਿਲਾਂ ਕਿੰਨਾ ਟਵੀਟ ਕਰਦੇ ਸੀ ਬੇਅਦਬੀ, ਨਸ਼ਿਆਂ ਦੇ ਉੱਤੇ, ਕਰਪਸ਼ਨ ਦੇ ਉੱਤੇ, ਸਾਰਾ ਕੁਝ ਹੀ। ਤੇ ਜਿਸ ਦਿਨ ਦੇ ਉਹ ਪ੍ਰਧਾਨ ਬਣ ਜਾਂਦੇ ਨੇ ਤੇ ਉਸ ਦਿਨ ਤੋਂ ਬਾਅਦ ਉਹ ਟਵੀਟ ਹੀ ਬੰਦ ਹੋ ਜਾਂਦੇ ਨੇ। ਤੇ ਮੈਂ ਕਿਹਾ ਸੀਗਾ ਕਿ ਦੌੜ ਤੇ ਫਿਰ ਪ੍ਰਧਾਨਗੀ ਤੱਕ ਸੀ ਨਾ, ਪੰਜਾਬ ਦੇ ਮਸਲਿਆਂ ਤੱਕ ਤੇ ਨਹੀਂ ਸੀ। ਜਦੋਂ ਬਿਜਲੀ ਮੰਤਰੀ ਬਣੇ ਸੀਗੇ, ਅੱਜ ਤੁਹਾਨੂੰ ਬਿਜਲੀ ਦੇ ਬਾਰੇ ਬੋਲਣ ਦਾ ਯਾਦ ਆਉਂਦਾ, ਉਦੋਂ ਬਣ ਕੇ ਇਹਨਾਂ ਸਮਝੌਤਿਆਂ ਦੇ ਉੱਤੇ ਆਪਣੇ ਮਹਿਕਮੇ 'ਚ ਕੋਈ ਮਤਲਬ ਮਤਾ ਪਾਸ ਕਰਦੇ, ਕੋਈ ਕੁਛ ਕਰਦੇ, ਉਹਦੀ ਰਿਪੋਰਟ ਤਿਆਰ ਕਰਦੇ ਵੀ ਆਹ ਬਿਜਲੀ ਸਾਨੂੰ ਸਸਤੀ ਮਿਲ ਸਕਦੀ ਹੈ, ਮਹਿੰਗੀ ਦੇ ਰਹੇ ਆ। ਕੰਮ ਕਰਦੇ ਨਹੀਂ, ਸਿਰਫ ਗੱਲਾਂ ਦਾ ਜਿਹੜਾ ਖੱਟਿਆ ਖਾਧਾ, ਜਿਹੜਾ ਖੱਟਿਆ ਉਹ ਖਾਂਦੇ ਨੇ। ਕੰਮ ਕੀ ਕੀਤਾ ਉਹਨਾਂ ਅੱਜ ਤੱਕ? ਲਓ, ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਵੀ ਬਣ ਜਾਣ, ਮੈਨੂੰ ਰਿਜ਼ਲਟ ਦੀ ਤੇ ਫਿਰ ਉਹਨਾਂ ਕੋਲ ਆਸ ਨਹੀਂ ਹੈਗੀ। ਉਹ ਬੜੀ ਹਾਈ ਸਪੀਡ ਗੱਡੀ ਹੈ, ਮਤਲਬ ਐਡੀ ਹਾਈ ਸਪੀਡ ਗੱਡੀ ਹੈ ਵੀ ਬ੍ਰੇਕ ਨਹੀਂ ਹੈਗੀ ਉਹਦੀ, ਤੇ ਉਹ ਛੇਤੀ ਵੱਜ ਜਾਂਦੀ ਹੈ ਕਿਸੇ ਨਾ ਕਿਸੇ ਦੇ ਵਿੱਚ। ਮੈਂ ਤੇ ਉਹਦੀ ਮਿਆਦ ਹੀ ਸੱਠ ਦਿਨ ਗਿਣਦਾ। ਔਰ ਇੱਕ ਦਿਨ ਮੈਂ ਅੱਗੇ ਵੀ ਭਵਿੱਖਬਾਣੀ ਕੀਤੀ ਸੀ, ਫਿਰ ਦੁਬਾਰਾ ਮੈਂ ਕਿਹਾ ਸੀਗਾ, ਮੈਂ ਅੱਗੇ ਵੀ ਕਿਹਾ ਸੀ ਨਾ ਵੀ ਇਹ ਪਟਿਆਲੇ ਤੋਂ ਸਿਸਮਾ ਫਾਰਮ ਗੱਡੀਆਂ ਮੁੜ ਜਾਣਗੀਆਂ, ਤੇ ਮੈਂ ਪੰਦਰਾਂ ਦਿਨ ਪਹਿਲਾਂ ਹੀ ਕਹਿ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਫਿਰ ਰੁੱਸ ਕੇ ਬਹਿ ਜਾਣਗੇ। ਤੇ ਹੁਣ ਪਤਾ ਨਹੀਂ ਕਿਹੜੀ ਖੁੱਡ 'ਚ ਵੜ ਗਏ ਨੇ, ਹੁਣ ਉਹ ਫਿਰ ਚਿੱਠੀਆਂ ਦੇ ਉੱਤੇ ਤੇ ਟਵਿੱਟਰ ਦੇ ਉੱਤੇ ਆ ਗਏ ਨੇ ਔਰ ਲੋਕਾਂ ਨੂੰ ਆਪਣਾ ਜਿਹੜਾ ਉਹ ਦੱਸਦੇ ਨੇ ਕਿ ਮੈਂ ਤੁਹਾਡਾ ਖੈਰ ਖਵਾਵਾਂ। ਪਬਲਿਕ 'ਚ ਨਿਕਲ ਕੇ ਗੱਲਾਂ ਕਰੋ ਨਾ, ਥਾਂ ਥਾਂ ਦੇ ਉੱਤੇ ਮੁੱਦੇ ਨੇ, ਥਾਂ ਥਾਂ ਦੇ ਉੱਤੇ ਰੇਤਾ, ਸ਼ਰਾਬ, ਮੈਡੀਕਲ, ਸਕੂਲ, ਇਹੋ ਜਿਹੇ ਕਈ ਮੁੱਦੇ ਨੇ, ਟਰਾਂਸਪੋਰਟ ਦੇ ਮੁੱਦੇ ਨੇ। ਜਦੋਂ ਸੜਕਾਂ ਦੇ ਉੱਤੇ ਆ ਕੇ ਗੱਲ ਕਰੋਗੇ, ਮੇਰਾ ਖਿਆਲ ਹੈ ਕਿ ਕਿਸੇ ਤਗੜੇ ਬੰਦੇ ਦੀ ਬੱਸ ਜਾਂਦੀ ਹੋਵੇ, ਚਾਹੇ ਉਹ ਸੁਖਬੀਰ ਬਾਦਲ ਹੋਵੇ, ਚਾਹੇ ਉਹ ਕਾਂਗਰਸ ਦਾ ਕੋਈ ਵੱਡਾ ਨੇਤਾ ਹੋਵੇ, ਜਦੋਂ ਨਵਜੋਤ ਸਿੰਘ ਸਿੱਧੂ ਉਹਦੇ ਅਗਾੜੀ ਖਲੋ ਜੂਗਾ ਜਾਂ ਉੱਥੇ ਆ ਕੇ ਦੱਸ ਦੂਗਾ ਵੀ ਆਹ ਬੱਸਾਂ ਨਜਾਇਜ਼ ਨੇ, ਲਿਆਓ ਮੈਨੂੰ ਇਹਦੇ ਪਰਮਿਟ ਵਿਖਾਓ, ਮਹਿਕਮੇ ਦਾ ਜਿਹੜਾ ਅਫਸਰ ਮਰਜ਼ੀ ਨਾਲ ਖੜਾ ਕਰ ਲੇ, ਤੇ ਅਗਲੇ ਦਿਨ ਉਹ ਬੱਸ ਨਹੀਂ ਚੱਲ ਸਕਦੀ। ਪਰ ਰਿਜ਼ਲਟ ਆ ਹੀ ਨਹੀਂ ਨਾ ਰਿਹਾ, ਮਤਲਬ ਰਿਜ਼ਲਟ ਦੇਣਾ ਹੀ ਨਹੀਂ ਚਾਹੁੰਦੇ। ਹਰ ਬੰਦੇ ਦੀ ਦੌੜ ਜਿਹੜੀ ਉਹ ਕੁਰਸੀ ਤੱਕ ਸੀਮਤ ਹੋ ਗਈ। ਇਹ ਇਹ ਸਾਡੀ ਮਤਲਬ ਤਰਾਸਦੀ ਹੈ, ਸਾਡੇ ਪੰਜਾਬ ਦੀ ਬਦਕਿਸਮਤੀ ਹੈ, ਆਪਸ ਦੇ ਵਿੱਚ ਲੜੀ ਜਾਣਾ। ਜੋ ਆ ਕਾਂਗਰਸ ਦਾ ਹਸ਼ਰ ਹੋ ਗਿਆ ਇਹਨਾਂ ਦਿਨਾਂ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਉਹਦੇ ਨਾਲ ਲੜੀ ਜਾਂਦੇ ਨੇ, ਉਹ ਕੈਪਟਨ ਨਾਲ ਲੜੀ ਜਾਂਦਾ, ਔਰ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਸਿੱਧੂ ਨੂੰ ਗਾਲਾਂ ਕੱਢੀ ਜਾਂਦੇ ਨੇ, ਸਿੱਧੂ ਉਹਨਾਂ ਨੂੰ ਗਾਲਾਂ ਕੱਢੀ ਜਾਂਦਾ। ਇਹਦਾ ਪੰਜਾਬ ਦਾ ਕੀ ਭਲਾ ਹੋ ਰਿਹਾ ਇਹਦੇ ਨਾਲ? ਪੰਜਾਬ ਦੇ ਕਿਹੜੇ ਮੁੱਦੇ ਹੱਲ ਹੋ ਰਹੇ ਇੱਕ ਦੂਜੇ ਨਾਲ ਗਾਲਾਂ ਕੱਢਣ ਨਾਲ? ਮਤਲਬ ਇਹ ਇਹ ਇਸ ਸੋਚ ਤੋਂ ਉੱਪਰ ਉੱਠ ਕੇ ਕੋਈ ਜਿਹੜਾ ਰਿਜ਼ਲਟ ਦੇਣ ਵਾਲੀ ਪੋਲਿਟਿਕਸ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਹਾਨੂੰ ਕਿ ਜਿਵੇਂ ਜਦ ਕਾਂਗਰਸ ਸਰਕਾਰ ਆਈ ਸੀ ਤੇ ਬੇਅਦਬੀ ਦਾ ਮੁੱਦਾ ਉਸ ਸਮੇਂ ਮੇਨ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਮੈਂ ਬੇਅਦਬੀ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦੇਵਾਂਗਾ, ਪਰ ਨਾ ਤਾਂ ਅੱਜ ਤੱਕ ਜਿਹੜੇ ਦੋਸ਼ੀ ਨੇ ਉਹ ਵੀ ਗ੍ਰਿਫਤ ਤੋਂ ਬਾਹਰ ਆ। ਤੇ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ, ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਆ ਕਿ ਉਹ ਵੀ ਵਾਰ ਕਰਦੇ ਸੀ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ, ਪਰ ਹੁਣ ਜੇਕਰ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਗਿਆ, ਤਾਂ ਉਧਰੋਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਸਾਈਡ ਤੇ ਕਰ ਦਿੱਤਾ ਗਿਆ। ਜਿਵੇਂ ਕਿ ਪਿਛਲੇ ਦਿਨੀ ਆਪਾਂ ਖਬਰਾਂ ਦੇ ਵਿੱਚ ਸੁਣਿਆ ਕਿ ਇਹ ਸਾਰੀ ਪ੍ਰਸ਼ਾਂਤ ਕਿਸ਼ੋਰ ਦੀ ਪਲੈਨਿੰਗ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਲੈ ਆਵੋ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਪਿੱਛੇ ਕਰ ਦਿਓ। ਕੀ ਤੁਹਾਨੂੰ ਲੱਗਦਾ ਹੈ ਕਿ ਵੀਹ ਸੌ ਬਾਈ ਦੀ ਇਲੈਕਸ਼ਨ ਨੂੰ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਰਹਿ ਗਿਆ, ਪੰਜਾਬ ਦੇ ਲੋਕ ਹੁਣ ਕਾਂਗਰਸ ਨੂੰ ਇੱਕ ਵਾਰ ਮੁੜ ਇਹ 'ਤੇ ਵਿਚਾਰ ਕਰਨਗੇ, VOTING ਕਰਨਗੇ ਇੱਥੇ?
ਮੈਂ ਇਸ ਤੋਂ ਇੱਕ ਸਟੈਪ ਹੋਰ ਅੱਗੇ ਜਾ ਕੇ ਤੁਹਾਨੂੰ ਦੱਸਣਾ ਚਾਹੁੰਦਾ। ਠੀਕ ਹੈ, ਪ੍ਰਸ਼ਾਂਤ ਕਿਸ਼ੋਰ ਦੀ ਪਲੈਨਿੰਗ ਸੀਗੀ, ਉਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਉਹ, ਪਰ ਇਹ ਪਲੈਨਿੰਗ ਨਹੀਂ ਸੀ ਹੈਗੀ ਕਿ ਸਿੱਧੂ ਨੂੰ ਅੱਗੇ ਕਰ ਦੋ। ਉਹਨਾਂ ਨੂੰ ਪਤਾ ਵੀ ਸਿੱਧੂ ਘੋੜੇ ਦੇ ਉੱਤੇ ਦਾ ਵਧੀਆ ਜਿਹੜਾ ਖੇਡਣਾ ਮੁਸ਼ਕਲ ਹੈ, ਕੋਈ ਹੋਰ ਘੋੜਾ ਕੈਪਟਨ ਦੀ ਜਗ੍ਹਾ ਇਹਦੀ ਜਗ੍ਹਾ ਤੇ ਤਿਆਰ ਕਰਦੇ ਤੇ ਸ਼ਾਇਦ ਉਹਦੇ ਤੇ ਲੰਮਾ ਸਮਾਂ ਦਾ ਖੇਡਿਆ ਜਾ ਸਕਦਾ ਸੀਗਾ। ਪਲੈਨਿੰਗ ਇਹ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਸਿੱਧੂ ਸਾਹਿਬ ਦਾ ਆਪ ਦੇ ਪ੍ਰਤੀ ਜਿਹੜਾ ਉਹ ਪ੍ਰੇਮ ਜਾਗ ਰਿਹਾ ਸੀ, ਇਹਨਾਂ ਦੇ ਮੈਡਮ ਦੀਆਂ ਵੀ ਮੀਟਿੰਗਸ ਉਹਨਾਂ ਨਾਲ ਹੋ ਗਈਆਂ ਸੀ, ਉਹ ਅੱਜ ਤੱਕ ਨਹੀਂ ਨਿਕਲੇ ਕਿਉਂਕਿ ਉਹ ਚਾਹੁੰਦੀ ਸੀ ਕਿ ਇਹ ਆਪ ਦੇ ਵਿੱਚ ਜਾਵੇ। ਉਹ ਉਹ ਨਹੀਂ ਤੇ ਉਹ ਸਿਆਸਤ ਤੋਂ ਦੂਰ ਰਹਿ ਹੀ ਨਹੀਂ ਸਕਦੀ। ਉਹਨੂੰ ਵੀ ਇਹ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਦਾ ਪਲਾਨ ਇਹ ਬਣਿਆ ਕਿ ਸਿੱਧੂ ਆਪ 'ਚ ਨਾ ਚਲੇ ਜਾਵੇ ਤੇ ਮੈਂ ਪੰਜਾਬੀ 'ਚ ਜਿਹਨੂੰ ਕਹਿ ਦਈਏ ਵੀ ਇਹਦਾ ਮੂੰਹ ਕਾਲਾ ਕਰ ਦੋ, ਨਾ ਇਹ ਉੱਧਰ ਜਾਣ ਜੋਗਾ ਰਵੇ ਤੇ ਧੋਬੀ ਦਾ ਕੁੱਤਾ ਤੇ ਨਾ ਇੱਧਰ ਜੋਗਾ ਰਵੇ। ਤੇ ਉਹ ਸਿੱਧੂ ਨਾ ਹੋਇਆ, ਸਿੱਧੂ ਉਸ ਟਰੈਪ ਦੇ ਵਿੱਚ ਫਸਿਆ। ਉਸ ਤੋਂ ਬਾਅਦ ਅੱਜ ਜਿੰਨੇ ਮੰਤਰੀ ਸੀਗੇ, ਸਿੱਧੂ ਨੂੰ ਪ੍ਰਧਾਨ ਬਣਾ ਦਿਓ, ਸਿੱਧੂ ਨੂੰ ਪ੍ਰਧਾਨ ਬਣਾ ਦਿਓ, ਉਹ ਕੇਂਦਰ ਦੀ ਪਾਲਿਸੀ ਸੀ ਤੇ ਉਹ ਬਣ ਗਿਆ। ਕੇਂਦਰ ਮਤਲਬ ਸੈਂਟਰ ਕਾਂਗਰਸ ਦੀ, ਇਹਨਾਂ ਦੀ ਮਰਜ਼ੀ ਨਾਲ ਥੋੜ੍ਹੀ ਬਣਿਆ ਇਹ। ਤੇ ਆਪਣੇ ਆਪ ਨੂੰ ਐਵੇਂ ਹਵਾ ਦੇ ਵਿੱਚ, ਮਤਲਬ ਮੈਂ ਉਹਨਾਂ ਨੂੰ ਫੁਕਰੇ ਕਹਿ ਲੂੰਗਾ ਵੀ ਸ਼ਾਇਦ ਤੁਸੀਂ ਸੋਚਦੇ ਹੋ ਵੀ ਸਾਡੀ ਸਹਿਮਤੀ ਦੇ ਨਾਲ ਬਣਿਆ। ਮੈਂ ਅੱਗੇ ਇੱਕ ਕਹਾਵਤ ਸੁਣਾਉਣਾ ਵੀ ਜਿਹੜੀ ਟਟੀਰੀ ਉਹ ਲੱਤਾਂ ਉੱਪਰ ਕਰਕੇ ਸੌਂਦੀ, ਉਹਨੂੰ ਲੱਗਦਾ ਵੀ ਇਹ ਸਮਾਨ ਮੈਂ ਠੱਲਿਆ। ਉਹ ਇਹਨਾਂ ਲੋਕਾਂ ਨੇ ਮਹਿਸੂਸ ਕੀਤਾ। ਹੁਣ ਦੁਬਾਰਾ ਕੈਪਟਨ ਨੂੰ ਚੇਂਜ ਕਰਨ ਦੀਆਂ ਇਹਨਾਂ ਗੱਲਾਂ ਕੀਤੀਆਂ ਤੇ ਉੱਥੋਂ ਉਹਨਾਂ ਭਜਾਤੇ ਕਿ ਨਹੀਂ ਮੁੱਦੇ ਮੂੰਹ ਵੀ ਉੱਥੋਂ ਪਟੇ ਫੇਰ ਕੇ ਵੀ ਮਾਰ ਕੇ ਡੰਡੇ ਵੀ ਜਾਓ ਨਿਕਲ ਜਾਓ, ਉਹਨੂੰ ਨਹੀਂ ਬਦਲਣਾ। ਉਹ ਪਲਾਨ ਉਹਨਾਂ ਦਾ ਸੀਗਾ। ਉਸ ਪਲਾਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਫਸਿਆ ਤੇ ਇਹ ਲੋਕ ਵੀ ਫਸੇ। ਕੈਪਟਨ ਅਮਰਿੰਦਰ ਸਿੰਘ ਅੱਜ ਵੀ ਮਤਲਬ ਬਿਨਾਂ ਬੇਪਰਵਾਹ ਹੈ ਜਿਹੜਾ, ਮਤਲਬ ਨਾ ਉਹ ਪੰਜਾਬ ਦੀ ਪਰਵਾਹ ਕਰਦਾ ਤੇ ਨਾ ਉਹ ਕੇਂਦਰ ਦੀ ਪਰਵਾਹ ਕਰ ਰਿਹਾ। ਤੇ ਇਹੋ ਜਿਹੇ ਹਾਲਾਤ ਜਿਹੜੇ ਕਾਂਗਰਸ ਦੇ ਵਿੱਚ ਬਣ ਗਏ। ਔਰ ਮੈਂ ਦੇਖੋ ਜਿੱਦਾਂ ਇਹਨਾਂ ਨੇ ਲੜਾਈ ਲੜੀ, ਮਤਲਬ ਚਾਹੇ ਬਿਕਰਮ ਇਹਦੇ ਖਿਲਾਫ ਬੋਲਦਾ, ਚਾਹੇ ਉਹਦੇ ਖਿਲਾਫ ਬੋਲਦਾ, ਤੇ ਕਾਂਗਰਸ ਦੇ ਵਿੱਚ ਵੀ ਐਡਾ ਜਿਹੜਾ ਘਮਾਸਾਨ ਨਵਜੋਤ ਸਿੰਘ ਸਿੱਧੂ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਮਚਾ ਛੱਡਿਆ ਵੀ ਆਪਸੀ ਲੜਾਈ ਦੇ ਵਿੱਚ ਸਾਡੇ ਪੰਜਾਬ ਦਾ ਇੱਕ ਸਾਲ ਜਿਹੜਾ ਖਤਮ ਕਰ ਦਿੱਤਾ ਗਿਆ। ਉਸ ਲੜਾਈ ਨਾਲ ਪੰਜਾਬ ਨੂੰ ਕੀ ਫਾਇਦਾ ਹੋਇਆ? ਆਪਣੇ ਪਿੰਡਾਂ ਦੇ ਵਿੱਚ ਉਹ ਆਮ ਕਹਾਵਤਾਂ ਤੇ ਚੁਟਕਲੇ ਚੱਲਦੇ ਆ ਨਾ ਵੀ ਇੱਕ ਬੰਦੇ ਦੇ ਘਰ ਕੋਈ ਪ੍ਰਾਹੁਣੇ ਆ ਗਏ ਤੇ ਉਹ ਕਿਸੇ ਦੇ ਘਰ ਮੰਜਾ ਮੰਗਣ ਚੱਲ ਗਿਆ ਵੀ ਭਾਈ ਮੈਨੂੰ ਮੰਜਾ ਦਿਓ, ਤੇ ਅੱਗੋਂ ਪਰਿਵਾਰ ਦਾ ਜਿਹੜਾ ਉਹ ਮੁੰਡਾ ਉਹ ਨਿਕਲਦਾ, ਉਹ ਕਹਿੰਦਾ ਭਰਾਵਾ ਸਾਡੇ ਘਰ ਦੋ ਹੀ ਮੰਜੇ ਆ, ਇੱਕ ਤੇ ਮੈਂ ਤੇ ਮੇਰਾ ਪਿਓ ਸੌਂਦੇ ਆ ਤੇ ਇੱਕ ਤੇ ਮੇਰੀ ਜਿਹੜੀ ਘਰ ਦੀ ਆ ਤੇ ਮੇਰੀ ਮਾਂ ਸੌਂਦੇ ਆ। ਤੇ ਉਹ ਬੰਦਾ ਅੱਗੋਂ ਆਂਦਾ ਵੀ ਭਰਾਵਾ ਮੰਜਾ ਦੇਣਾ ਦਓ, ਨਹੀਂ ਦੇਣਾ ਨਾ ਦਓ, ਪਰ ਸੌਂਿਆਂ ਤੇ ਚੱਜ ਨਾ ਕਰੋ। ਸੋ ਇਹਨਾਂ ਦਾ ਉਹ ਹਾਲ ਆ ਵੀ ਭਰਾਵਾ ਸਾਡਾ ਕੋਈ ਫਾਇਦਾ ਕਰਨਾ ਪੰਜਾਬੀਆਂ ਦਾ ਕਰੋ, ਨਹੀਂ ਕਰਨਾ ਨਾ ਕਰੋ, ਆਪਸ ਦੇ ਵਿੱਚ ਤੇ ਆਪਣੀ ਪਾਰਟੀ ਦੇ ਵਿੱਚ ਤੇ ਠੀਕ ਰਹੋ ਨਾ, ਵੀ ਮਤਲਬ ਤਮਾਸ਼ਾ ਬਣਾ ਕੇ ਰੱਖ ਦਿੱਤਾ ਯਾਰ ਤੁਸੀਂ।
ਤਾਂ ਮਨਦੀਪ ਜੀ, ਜੇਕਰ ਗੱਲ ਕਰੀ ਜਾਈਏ ਇੱਧਰ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ ਤੇ ਉਹਨਾਂ ਨੇ ਜਿਹੜਾ ਇਹਨਾਂ ਨੂੰ ਕਹਿ ਦਿੱਤਾ ਆ ਕਿ ਜਦ ਤੱਕ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਆ ਇਲੈਕਸ਼ਨ ਦੀ ਗੱਲ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਡੇਟ ਨਹੀਂ ਦਿੱਤੀ ਜਾਂਦੀ, ਤਾਂ ਉਨੀ ਤੱਕ ਤੱਕ ਤੁਸੀਂ ਆਪਣਾ ਚੋਣ ਪ੍ਰਚਾਰ ਵੀ ਬੰਦ ਕਰ ਦਿਓ। ਕੀ ਕਹਿਣਾ ਚਾਹੁੰਦੇ ਹੋ? ਤੇ
ਦੇਖੋ, ਚੋਣ ਪ੍ਰਚਾਰ ਨਹੀਂ ਬੰਦ ਹੋਣਾ ਚਾਹੀਦਾ।
ਸਾਡੇ ਲੋਕਾਂ ਨੂੰ ਇੱਕ ਦੂਜੇ ਦੇ ਪ੍ਰਤੀ ਇਹ ਜਾਣਨ ਦਾ ਹੱਕ ਹੈ ਔਰ ਇਹ ਚੋਣ ਪ੍ਰਚਾਰ 'ਚ ਹੀ ਜਾਣ ਸਕ ਬੰਦਾ ਜਾਣ ਸਕਦਾ। ਕਹਿੰਦੇ ਆ ਨਾ, ਪੰਜ ਸਾਲ ਕੋਈ ਲੁੱਟਦਾ ਰਹਿੰਦਾ, ਵਿਰੋਧੀਆਂ ਨੂੰ ਵੀ ਖੁਸ਼ ਕਰ ਲੈਂਦਾ ਪੈਸੇ ਦੇ ਕੇ ਜਾਂ ਉਹਨੂੰ ਕੋਈ ਕੰਮ ਕਰ ਦੇ ਕੇ। ਇਹ ਅਖੀਰਲੇ ਦਿਨ ਇਹੋ ਜਿਹੇ ਹੁੰਦੇ ਆ ਕਿ ਜਦੋਂ ਸਭ ਦੇ ਚਿਹਰੇ ਜਿਹੜੇ ਉਹ ਨੰਗੇ ਹੋਣੇ ਹੁੰਦੇ ਆ। ਤੇ ਕਿਸਾਨਾਂ ਨੇ ਵੀ ਚੋਣ ਪ੍ਰਚਾਰ ਜਿਹੜਾ ਬੰਦ ਕਰਾ ਦਿੱਤਾ। ਮੈਂ ਤੇ ਅੱਗੇ ਉਹਨਾਂ ਨੂੰ ਕਹਿੰਦਾ ਕਿ ਬੀਜੇਪੀ ਤੇ ਜਿਹੜਾ ਕੇਂਦਰ ਆ ਉਹ ਚਾਹ ਰਿਹਾ। ਤੁਸੀਂ ਦੇਖੋ, ਇਹ ਇਹ ਵੀ ਅਸੀਂ ਟਰੈਪ 'ਚ ਫਸ ਰਹੇ ਆ। ਇਹ ਮੇਰੀ ਇੰਟਿਊਸ਼ਨ ਆ, ਜ਼ਰੂਰੀ ਨਹੀਂ ਕਿ ਮੈਂ ਮਤਲਬ ਸਹੀ ਵੀ ਹੋ ਸਕਦਾ, ਕਿ ਪੰਜਾਬ ਦੇ ਵਿੱਚ ਕੈਪਟਨ ਤੇ ਬਾਦਲ ਦੇ ਆਉਣ ਦੇ ਚਾਂਸ ਨਹੀਂ ਹੈਗੇ। ਕਿਸੇ ਮਤਲਬ ਛੜਯੰਤਰ ਨਾਲ ਆ ਜਾਣ ਤੇ ਆ ਜਾਣ। ਤੇ ਮੋਦੀ ਨੂੰ ਇਹ ਬਰਦਾਸ਼ਤ ਹੀ ਨਹੀਂ ਹੋ ਰਿਹਾ, ਮੋਦੀ ਸਾਹਿਬ ਨੂੰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਕਿ ਇਹਨਾਂ ਦੋਵਾਂ ਚੋਂ ਕੋਈ ਬਣਨਾ ਚਾਹੀਦਾ, ਕਿਉਂਕਿ ਜੇ ਇੱਥੇ ਆਪ ਸਰਕਾਰ ਬਣਾ ਲੈਂਦੀ ਆ ਤੇ ਮੇਰਾ ਖਿਆਲ ਆ ਜਿੱਦਾਂ ਦਿੱਲੀ ਉਹਨੇ ਕੰਮ ਕੀਤਾ, ਉਹ ਇੱਥੇ ਇੱਕ ਮਾਡਲ ਸੈੱਟ ਕਰੂਗਾ ਔਰ ਉਹਦੇ ਬੇਸ ਦੇ ਉੱਤੇ ਕੱਲ੍ਹ ਨੂੰ ਉਹ ਦੇਸ਼ ਦੀ ਪ੍ਰਧਾਨ ਮੰਤਰੀ ਦੀ ਦੌੜ ਦੇ ਵਿੱਚ ਆ ਜਾਊਗਾ। ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਇੰਨਾ ਡਿਸਟਰਬ ਕੀਤਾ ਜਾ ਰਿਹਾ। ਤੁਸੀਂ ਦੇਖਦੇ ਹੋ ਕਿਤੇ ਪੁਲਿਸ ਨੂੰ ਡੰਡੇ ਪੈ ਰਹੇ ਆ, ਕਿਤੇ ਪੁਲਿਸ ਕਿਸੇ ਨੂੰ ਕੁੱਟ ਰਹੀ ਆ, ਕਿਤੇ ਥਾਂ ਥਾਂ ਦੇ ਉੱਤੇ ਮਤਲਬ ਧਰਨੇ ਨੇ, ਕੋਈ ਇਨਵੈਸਟਰ ਪੰਜਾਬ ਦੇ ਵਿੱਚ ਆਉਣ ਨੂੰ ਤਿਆਰ ਨਹੀਂ। ਇਹੋ ਜਿਹਾ ਮਾਹੌਲ ਜਿਹੜਾ ਉਹ ਜਾਣ ਬੁੱਝ ਕੇ ਇਹ ਸੈਂਟਰ ਦੀਆਂ ਏਜੰਸੀਆਂ ਨੇ ਹਰ ਬੰਦੇ ਦੇ ਵਿੱਚ, ਹਰ ਮੂਵਮੈਂਟ ਦੇ ਵਿੱਚ ਆਪਣੇ ਬੰਦੇ ਪਲਾਂਟ ਕਰ ਦਿੰਦੇ ਨੇ ਔਰ ਮਾਹੌਲ ਇਸ ਕਰਕੇ ਖਰਾਬ ਦਿਖਾਇਆ ਜਾ ਰਿਹਾ ਕਿ ਹੋ ਸਕਦਾ ਹੈ ਕਿ ਇਹ ਫਰਵਰੀ ਦੇ ਵਿੱਚ ਚੋਣਾਂ ਹੀ ਨਾ ਹੋਣ, ਕਿਉਂਕਿ ਜੇ ਕੇਜਰੀਵਾਲ ਨੇ ਸਤੰਬਰ ਅਕਤੂਬਰ 'ਚ ਕੋਈ ਚਿਹਰਾ ਦਿੱਤਾ ਤੇ ਚਿਹਰਾ ਤੇ ਉਹਨੇ ਕੋਈ ਮਤਲਬ ਰੱਬ ਤੇ ਲੈਣ ਹੀ ਆਉਣਾ ਫੜ ਕੇ ਦਊਗਾ, ਤੇ ਕੋਈ ਨਾ ਕੋਈ ਅਫਸਰ ਰਿਟਾਇਰ ਦਊਗਾ, ਤੇ ਜੇ ਕੋਈ ਟ੍ਰੈਡੀਸ਼ਨਲ ਬੰਦਾ ਦੇ ਦਊਗਾ ਤੇ ਉਨੀ ਇਹਨੂੰ ਇੰਨੀ ਤਵੱਜੋ ਨੂੰ ਮਿਲੂਗੀ, ਕਿਉਂਕਿ ਆਪਾਂ ਸਾਰਿਆਂ ਨੂੰ ਦੇਖਿਆ। ਤੇ ਜੇ ਉਹ ਚੋਣਾਂ ਟਾਈਮ ਸਿਰ ਨਹੀਂ ਹੁੰਦੀ ਇਹਦਾ ਚਿਹਰਾ ਦੇਣ ਤੋਂ ਬਾਅਦ, ਤੇ ਉਸ ਬੰਦੇ ਦੀ ਵੀ ਹਵਾ ਛੇਤੀ ਨਿਕਲ ਜੂ, ਕਿਉਂਕਿ ਅਫਸਰ ਜਿਹੜਾ ਉਹ ਰਾਜ ਕਰ ਸਕਦਾ, ਉਹਨੂੰ ਸਮਝ ਸਕਦਾ। ਜੇ ਉਹ ਕਹੋ ਲੋਕਾਂ ਦੀ ਅੱਗੇ ਹੋ ਕੇ ਲੜਾਈ ਲੜ ਸਕਦਾ ਤੇ ਕੋਈ ਵੀ ਨਹੀਂ ਲੜ ਸਕਦਾ। ਤੇ ਇਸ ਕਰਕੇ ਕਿਤੇ ਨਾ ਕਿਤੇ ਗੇਮ ਬੜੀ ਦੂਰ ਦੀ ਸੋਚੀ ਜਾ ਰਹੀ ਹੈ ਕਿ ਮਤਲਬ ਪੰਜਾਬ ਨੂੰ ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਆ, ਚਲੋ ਉੱਥੇ ਤੇ ਹਾਲਾਤ ਹੀ ਵੱਖਰੇ ਨੇ ਨਾ, ਉਹ ਤੇ ਲੋਕ ਮਤਲਬ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਵਿੱਚ ਉਹਨਾਂ ਦੇ ਕਈ ਲੋਕ ਦੇਸ਼ ਵਿਰੋਧੀ ਵੀ ਹੋਣਗੇ, ਪਰ ਇੱਥੇ ਵੀ ਕੋਈ ਸਿਸਟਮ ਇਹੋ ਜਿਹਾ ਬਣਾਇਆ ਜਾ ਰਿਹਾ ਕਿ ਸ਼ਾਇਦ ਇਹ ਚੋਣਾਂ ਡਿਲੇ ਕੀਤੀਆਂ ਜਾਣ।
ਕੀ ਇੱਥੇ ਗਵਰਨਰ ਰਾਜ ਵੀ ਲੱਗ ਸਕਦਾ ਹੈ?
ਮੈਨੂੰ ਇਹਦੇ ਬਾਰੇ ਬਹੁਤਾ ਨਹੀਂ ਪਤਾ, ਪਰ ਮੇਰੇ ਇਹ ਮੇਰਾ ਸੁਣਨ 'ਚ ਹੈ, ਮਤਲਬ ਹੋ ਸਕਦਾ ਇਹ ਝੂਠ ਵੀ ਹੋਵੇ ਜਾਂ ਅਫਵਾਹ ਵੀ ਹੋਵੇ, ਕਿ ਜਿਹੜੀ ਸਰਕਾਰ ਚੱਲ ਰਹੀ ਹੈ, ਜਿਵੇਂ ਕਿਸੇ ਨੂੰ ਕੋਈ ਮੰਤਰੀ ਬਣਾ ਦਿੰਦੇ ਆ ਬਿਨਾਂ ਐਮ ਐਲ ਏ ਤੋਂ, ਛੇ ਮਹੀਨੇ ਕੰਟੀਨਿਊ ਕਰ ਸਕਦਾ ਕਿ ਕੇਂਦਰ ਕੋਲ ਜਾਂ ਮਤਲਬ ਇਲੈਕਸ਼ਨ ਕਮਿਸ਼ਨ ਕਿਸੇ ਨੂੰ ਇਹ ਕੰਟੀਨਿਊ ਕਰ ਸਕਦਾ, ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵਧੀਆ ਉਹਨਾਂ ਕੋਲੋਂ ਕਿਹੜਾ ਮਤਲਬ ਮੋਹਰਾ ਹੋ ਸਕਦਾ ਇਹਦੇ ਵਿੱਚ? ਨਹੀਂ ਤੇ ਜੇ ਚੋਣਾਂ ਡਿਲੇ ਹੋ ਜਾਂਦੀਆਂ, ਜੇ ਉਹਦੀ ਮਿਆਦ ਮੁੱਕ ਜਾਂਦੀ ਆ, ਤੇ ਉਸ ਤੋਂ ਬਾਅਦ ਮਤਲਬ ਗਵਰਨਰ ਆਟੋਮੈਟਿਕਲੀ ਤੁਹਾਡੇ ਸੂਬੇ ਦੇ ਉੱਤੇ ਕਾਬਜ਼ ਹੋ ਜਾਂਦਾ।
ਗੱਲ ਆਮ ਆਦਮੀ ਪਾਰਟੀ ਦੀ ਕਰਾਂਗੇ ਤੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਟੋ ਕਲੇਸ਼ ਚੱਲ ਰਿਹਾ, ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕੱਲ੍ਹ ਬੜਾ ਇਹਦੇ ਤੇ ਲੰਬਾ ਚੌੜਾ ਬੋਲਿਆ ਕਿ ਕੇਜਰੀਵਾਲ ਸਾਹਿਬ, ਮੈਨੂੰ ਨਹੀਂ ਲੱਗਦਾ ਤੁਹਾਡੇ ਦਿਲ 'ਚ ਦਰਦ ਹੈ। ਤੁਸੀਂ ਜਿਹਨੂੰ ਵੀ ਪੰਜਾਬ ਦਾ ਸੀਐਮ ਬਣਾਓਗੇ, ਚਾਹੇ ਉਹ ਭਗਵੰਤ ਮਾਨ ਹੋਵੇ, ਚਾਹੇ ਤੁਸੀਂ ਹੋਵੇ, ਚਾਹੇ ਕੋਈ ਏ ਬੀ ਸੀ ਬੰਦਾ ਹੋਵੇ, ਉਹਦਾ ਕੰਟਰੋਲ ਤੇ ਤੁਸੀਂ ਆਪਣੇ ਹੱਥ 'ਚ ਹੀ ਰੱਖਣਾ, ਤੇ ਔਰ ਸੂਬੇ ਦਾ ਜਿਹੜਾ ਸੀਐਮ ਉਹ ਡੰਮੀ ਹੋਣਾ, ਕਿਉਂਕਿ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਪੰਜਾਬ ਨੂੰ ਇੱਕ ਮਾਡਲ ਦੇਣ ਦੀ ਕੋਸ਼ਿਸ਼ ਕਰਨੀ। ਮਤਲਬ ਜਿੱਦਾਂ ਆਪਾਂ ਕਿਸੇ ਦੁਕਾਨ ਦੇ ਉੱਤੇ ਮਾਲ ਵੇਚਣਾ ਹੋਵੇ ਤੇ ਬਾਹਰ ਸੌਦਾ ਕਾਊਂਟਰ 'ਚ ਵਧੀਆ ਸਾਫ਼ ਸੁਥਰਾ ਨਹੀਂ ਰੱਖਿਆ ਜਾਂਦਾ, ਤੇ ਪੰਜਾਬ ਤੁਹਾਨੂੰ ਮਿਲਣਾ ਹੈ ਤੇ ਤੁਸੀਂ ਸਾਨੂੰ ਸੌਦੇ ਵਾਂਗੂ ਸਜਾ ਕੇ ਤੇ ਦੇਸ਼ ਦੇ ਵਿੱਚ ਵਿਖਾਉਣਾ। ਤੇ ਜੇ ਤੁਸੀਂ ਮੋਹਰਾ ਬਣਾ ਕੇ ਕਿਸੇ ਸੀਐਮ ਨੂੰ ਵਰਤਣਾ ਤੇ ਤੁਸੀਂ ਆਪ ਇੱਥੋਂ ਇਲੈਕਸ਼ਨ ਕਿਉਂ ਨਹੀਂ ਲੜਦੇ? ਉੱਥੇ ਤੁਹਾਡੇ ਮਤਲਬ ਹੋਰ ਕਾਬਲ ਦੋਸਤ ਹੈਗੇ ਨੇ, ਮਨੀਸ਼ ਸਿਸੋਦੀਆ ਨੇ, ਦੂਜੇ ਤੀਜੇ। ਸਾਨੂੰ ਗੁੰਮਰਾਹ ਨਾ ਕਰੋ ਯਾਰ। ਮਤਲਬ ਤੁਸੀਂ ਐਟ ਏ ਟਾਈਮ ਸਾਡੇ ਉੱਤੇ ਕੋਈ ਬੰਦਾ ਥੋਪ ਦੋਗੇ? ਤੁਸੀਂ ਦੇਖ ਰਹੇ ਹੋ ਕਿ ਕੈਪਟਨ ਬਾਦਲ ਦੇ ਬਹੁਤ ਜ਼ਿਆਦਾ ਜਿਹੜੀ ਉਲਟ ਹਵਾ ਹੈ, ਸਿਰਫ ਉਹਦਾ ਫਾਇਦਾ ਲੈਣ ਦੀ ਤਾਕ ਦੇ ਵਿੱਚ ਕੋਈ ਵੀ ਬੰਦਾ ਤੁਸੀਂ ਸਾਡੇ ਉੱਤੇ ਥੋਪ ਦਿਓ। ਮੈਂ ਅਸੀਂ ਵੀ ਗਾਵਾਂ ਭੇਡਾਂ ਥੋੜ੍ਹੀ ਆ ਕਿ ਜਿਹਨੂੰ ਮਰਜ਼ੀ ਸਾਡਾ ਸੰਗਲ ਫੜਾ ਦਿਓਗੇ। ਕੋਈ ਪਿਕਚਰ ਤੇ ਕਲੀਅਰ ਹੋਣੀ ਚਾਹੀਦੀ ਹੈ, ਸਾਨੂੰ ਪਤਾ ਤੇ ਲੱਗਣਾ ਚਾਹੀਦਾ ਸਾਡਾ ਵਾਰਸ ਕੌਣ ਹੈ ਯਾਰ, ਸਾਡੇ ਤੇ ਰਾਜ ਕਿਹਨੇ ਕਰਨਾ ਜਾਂ ਸਾਨੂੰ ਕਿਹਦੇ ਤੋਂ ਆਸਾਂ ਨੇ। ਕੋਈ ਵੀ ਬੰਦਾ ਇੱਥੇ ਮਤਲਬ ਲੋਕਾਂ ਨੂੰ ਤੇ ਸਮਝਿਆ ਹੀ ਕੀੜੇ ਮਕੌੜੇ ਤੇ ਭੇਡਾਂ ਜਾਂਦਾ, ਕੋਈ ਵੀ ਦੱਸਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਉੱਥੇ ਜੇ ਚੋਣ ਲੜਨੀ ਸੀ ਤੇ ਕੇਜਰੀਵਾਲ ਆਪ ਚਿਹਰਾ ਸੀ ਨਾ। ਮੇਰੀ ਇਹ ਉਹਨੂੰ ਪਰਸਨਲ ਰਿਕੁਐਸਟ ਹੈ ਵੀ ਤੈਨੂੰ ਮੈਨੂੰ ਮੇਰੀ ਇੱਕ ਦਿਨ ਉਹਦੀ ਟੀਮ ਨਾਲ ਗੱਲ ਹੋਈ, ਮੈਂ ਕੱਲ੍ਹ ਬੋਲਿਆ, ਕੋਈ ਕਹਿੰਦੇ ਨੇ ਕਿ ਹਿੰਦੂ ਸਿੱਖ ਵਾਲਾ ਮਸਲਾ ਹੈ ਜੀ, ਉਹ ਸ਼ਾਇਦ ਉਹਨੂੰ ਬਰਦਾਸ਼ਤ ਨਹੀਂ ਕਰਨਗੇ। ਮੈਂ ਤੈਨੂੰ ਗਰੰਟੀ ਨਾਲ ਕਹਿੰਦਾ ਸਾਡੇ ਪੰਜਾਬੀਆਂ 'ਚ ਹਿੰਦੂ ਸਿੱਖ 'ਚ ਕੋਈ ਫਰਕ ਨਹੀਂ ਹੈਗਾ। ਮੇਰੀ ਅੱਧੀ ਫੈਮਿਲੀ ਹਿੰਦੂ ਹੈ, ਮਤਲਬ ਮੇਰੇ ਤਾਇਆ ਜੀ ਜਾਂ ਮੇਰਾ ਮਤਲਬ ਕਈ ਫੈਮਿਲੀ ਮੈਂਬਰ ਹਿੰਦੂ ਚੋਂ ਨੇ, ਪ੍ਰੋਪਰ ਹਿੰਦੂ ਨੇ। ਉਹਦੇ ਨਾਲ ਕੀ ਫਰਕ ਹੈ ਯਾਰ? ਸਾਨੂੰ ਇਮਾਨਦਾਰ ਬੰਦਾ ਚਾਹੀਦਾ, ਸਾਨੂੰ ਕੋਈ ਕੰਮ ਕਰਨ ਵਾਲਾ ਬੰਦਾ ਚਾਹੀਦਾ। ਜਾਤਾਂ ਪਾਤਾਂ 'ਚ ਕਿਉਂ ਵੰਡਦੇ ਹੋ ਸਾਨੂੰ? ਜਾਤ ਪਾਤ ਦਾ ਐਡਾ ਸਾਡੇ ਵਿੱਚ ਇਸ਼ੂ ਹੀ ਨਹੀਂ ਹੈਗਾ ਹਿੰਦੂ ਸਿੱਖ ਵਾਲਾ, ਜਿੰਨਾ ਪੋਲੀਟੀਸ਼ਨ ਵੱਲੋਂ ਆਪਣੇ ਅਕੋਰਡਿੰਗ ਆਪਣੀ ਲੋੜ ਦੇ ਅਨੁਸਾਰ ਲੋਕਾਂ ਦੇ ਵਿੱਚ ਪਾਇਆ ਜਾਂਦਾ। ਥਾਂ ਥਾਂ ਤੇ ਵੇਖੋ ਧਰਮਾਂ ਦੇ ਵਿੱਚ ਵੰਡਿਆ ਜਾਂਦਾ। ਕੈਪਟਨ ਅਮਰਿੰਦਰ ਸਿੰਘ ਤੇ ਸਾਰੀਆਂ ਹੀ ਹੱਦਾਂ ਪਾਰ ਕਰ ਗਏ। ਤੁਸੀਂ ਥਾਂ ਥਾਂ ਤੇ ਬੋਰਡ ਦੇਖਦੇ ਹੋ, ਆ ਬ੍ਰਾਹਮਣ ਭਲਾਈ ਬੋਰਡ ਦਾ ਚੇਅਰਮੈਨ, ਆ ਕੰਬੋਹ ਬਰਾਦਰੀ ਦਾ ਚੇਅਰਮੈਨ। ਹਾਈ ਕੋਰਟ ਕਹਿ ਰਹੀ ਹੈ ਕਿ ਥਾਣਿਆਂ ਦੇ ਵਿੱਚ ਜਾਤ ਵੀ ਨਾ ਲਿਖੀ ਜਾਵੇ ਕਿਸੇ ਦੀ ਪਰਚਾ ਦੇਣ ਲੱਗਿਆਂ ਜਾਂ ਕੋਈ ਕਾਰਵਾਈ ਕਰਨ ਲੱਗਿਆਂ, ਤੇ ਤੁਸੀਂ ਥਾਂ ਥਾਂ ਤੇ ਜਾਤਾਂ ਪਾਤਾਂ ਦੇ ਵਿੱਚ ਸਾਨੂੰ ਲੋਕਾਂ ਨੂੰ ਵੰਡ ਰਹੇ ਹੋ। ਇਸ ਤੋਂ ਥੋੜ੍ਹੀ ਸੋਚ ਸਾਡੀ ਬਾਹਰ ਆ ਜਾਣੀ ਚਾਹੀਦੀ ਹੈ ਯਾਰ। ਸੱਠ ਸੱਤਰ ਸਾਲ ਤੋਂ ਬਾਅਦ ਵੀ ਅਸੀਂ ਉਹਨਾਂ ਚੀਜ਼ਾਂ 'ਚ ਹੀ ਉਲਝੇ ਹਾਂ। ਆਹ ਫਲਾਣੀ ਬਰਾਦਰੀ ਦਾ ਸ਼ਮਸ਼ਾਨ ਘਾਟ ਹੈ, ਆਹ ਫਲਾਣੀ ਬਰਾਦਰੀ ਦਾ ਗੁਰਦੁਆਰਾ ਹੈ। ਮਤਲਬ ਇਸ ਸੋਚ ਤੋਂ ਤੇ ਅਸੀਂ ਅਜੇ ਤੱਕ ਬਾਹਰ ਹੀ ਨਹੀਂ ਆ ਸਕਦੇ ਤੇ ਗੱਲਾਂ ਕਰਦੇ ਹਾਂ। ਮਤਲਬ ਅਕਾਲੀ ਆਉਣਗੇ ਤੇ ਮੈਂ ਕੈਲੀਫੋਰਨੀਆ ਬਣਾ ਦੇਣਾ, ਮੋਦੀ ਸਾਹਿਬ ਕਹਿਣਗੇ ਤੇ ਉਹ ਅਮਰੀਕਾ ਨੂੰ ਟੱਕਰ ਦੇਣੀ ਆ, ਤੇ ਫਿਰ ਇਹ ਤੇ ਜਾਤਾਂ ਪਾਤਾਂ 'ਚ ਇੱਕ ਦੂਜੇ ਨਾਲ ਜੁੱਤੀਓ ਜੁੱਤੀ ਹੁੰਦੀ ਫਿਰਦੇ ਆ, ਤੇ ਕਿਹੜਾ ਕੈਲੀਫੋਰਨੀਆ ਬਣਾਉਣਾ, ਕਿਹੜਾ ਯੂ ਐਸ ਬਣਾਉਣਾ ਯਾਰ। ਆਪਾਂ ਰੀਸਾਂ ਮਤਲਬ ਬਾਹਰਲੇ ਲੋਕਾਂ ਦੀਆਂ ਕਰਦੇ ਹਾਂ। ਉਹ ਗੱਲ ਤੇ ਉਹ ਹੈ ਨਾ ਵੀ ਮਤਲਬ ਜੇ ਕਿਸੇ ਦਾ ਮੂੰਹ ਆਪਾਂ ਲਾਲ ਵੇਹਨੇ ਆ ਤੇ ਸਾਡੇ ਕੋਲ ਖਾ ਪੀ ਕੇ ਲਾਲ ਨਹੀਂ ਹੁੰਦਾ, ਤੇ ਆਪਣਾ ਚਪੇੜਾ ਮਾਰ ਕੇ ਲਾਲ ਕਰੀ ਜਾਂਦੇ ਆ ਵੀ ਥੱਲੇ ਜਨਤਾ ਭਾਵੇਂ ਦੁਖੀ ਹੁੰਦੀ ਰਵੇ ਤੁਹਾਡੀਆਂ ਨੀਤੀਆਂ ਦੇ ਨਾਲ ਜਾਂ ਤੁਹਾਡੇ ਕੁਝ ਵੀ ਕਰਨ ਦੇ ਨਾਲ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਇਹ ਇੱਕ ਪਲਾਨ ਹੋਣਾ ਚਾਹੀਦਾ, ਸਾਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਕੱਢਣਾ ਚਾਹੀਦਾ। ਔਰ ਮੈਂ ਕੇਜਰੀਵਾਲ ਨੂੰ ਕੱਲ੍ਹ ਕੀਤੀ ਹੈ ਬੇਨਤੀ ਕਿ ਜੇ ਤੂੰ ਵੀ ਧਰਮ ਦੀ ਰਾਜਨੀਤੀ ਕਰਨੀ ਹੈ, ਇਹ ਕੋਈ ਮਤਲਬ ਧਾਰਮਿਕ ਚੋਣ ਤੇ ਹੈ ਨਹੀਂ, ਕੋਈ ਐਸ ਜੀ ਪੀ ਸੀ ਜਾਂ ਕਿਸੇ ਮੰਦਿਰ ਦੀ ਚੋਣ ਤੇ ਨਹੀਂ ਹੈਗੀ, ਸਿਆਸੀ ਚੋਣ ਹੈ, ਸਿਆਸੀ ਸੂਝਵਾਨ ਬੰਦਾ ਕੋਈ ਇੱਥੇ ਵਿੱਚ ਆਉਣਾ ਚਾਹੀਦਾ। ਤੇ ਜੇ ਤੇਰੀ ਵੀ ਸੋਚ ਇਹੋ ਹੈ ਤੇ ਫਿਰ ਭਰਾਵਾ ਮੈਨੂੰ ਤੇ ਕੋਈ ਬਹੁਤਾ ਫਰਕ ਤੇਰੇ ਤੇ ਕੈਪਟਨ ਤੇ ਬਾਦਲ ਤੇ ਜਾਂ ਮੋਦੀ ਸਾਹਿਬ ਦੇ ਵਿੱਚ ਕੋਈ ਨਜ਼ਰ ਨਹੀਂ ਆਉਂਦਾ।
ਮਨਦੀਪ ਜੀ, ਕੀ ਲੱਗਦਾ ਤੁਹਾਨੂੰ ਕਿ ਚੋਣਾਂ ਨੂੰ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਫਿਰ ਬੇਅਦਬੀ ਦੇ ਉੱਤੇ ਹੀ ਜਿਹੜੇ ਸਿਆਸੀ ਲੋਕ ਨੇ ਵੋਟਾਂ ਮੰਗਣਗੇ?
ਤੁਸੀਂ ਮੇਰੀਆਂ ਚਾਰ ਸਾਲ ਪਹਿਲਾਂ ਦੀਆਂ ਬੋਲੇ ਹੋਏ ਲਫ਼ਜ਼, ਮੇਰੀਆਂ ਵੀਡੀਓਜ਼ ਸੁਣ ਸਕਦੇ ਹੋ। ਮੈਂ ਉਹਦੇ 'ਚ ਬੋਲਿਆ ਸੀਗਾ ਕਿ ਚੁਰਾਸੀ 'ਚ ਦੰਗੇ ਹੁੰਦੇ ਨੇ, ਔਰ ਚੁਰਾਸੀ ਤੋਂ ਲੈ ਕੇ ਅੱਜ ਦੋ ਹਜ਼ਾਰ ਇੱਕੀ 'ਚ ਕਿੰਨੇ ਸਾਲ ਹੋ ਗਏ ਜੀ? ਸੋਲਾਂ ਤੇ ਇੱਕੀ, ਮਤਲਬ ਸੈਂਤੀ ਸਾਲਾਂ ਦੇ ਵਿੱਚ ਅਕਾਲੀ ਦਲ ਨੇ ਪੰਜ ਸੱਤ ਵਾਰੀ ਸਰਕਾਰ ਬਣਾ ਲਈ, ਚਾ ਤਿੰਨ ਚਾਰ ਵਾਰੀ, ਤੀਹ ਚਾਲੀ ਉਹਦੇ ਸਿਰ ਤੇ ਇਲੈਕਸ਼ਨ ਜਿੱਤਣੀਆਂ, ਉਹਦੇ 'ਚ ਲੋਕ ਸਭਾ, ਜ਼ਿਲ੍ਹਾ ਪ੍ਰੀਸ਼ਦ, ਕਾਰਪੋਰੇਸ਼ਨ, ਹਰ ਵਾਰੀ ਚੁਰਾਸੀ ਦਾ ਮੁੱਦਾ ਬਣਾ ਕੇ। ਔਰ ਮੈਂ ਚਾਰ ਸਾਲ ਪਹਿਲਾਂ ਕਹਿ ਦਿੱਤਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਵੀ ਚੁਰਾਸੀ ਵਾਂਗੂ ਤੁਰਪ ਦਾ ਪੱਤਾ ਆਇਆ, ਉਹ ਐਡੀ ਛੇਤੀ ਇਹਨੂੰ ਹੱਲ ਕਿਉਂ ਹੋਣ ਦੇਣਗੇ, ਉਹ ਇੱਕ ਦੋ ਵਿਧਾਨ ਸਭਾ ਇਹਦੇ ਸਿਰ ਤੇ ਹੋਰ ਲੜਨਗੇ। ਚਲੋ ਪਰਮਾਤਮਾ ਦੀ ਉਮਰ ਲੰਬੀ ਕਰੇ, ਜਿੰਨਾ ਚਿਰ ਉਹ ਜੀਂਦੇ ਰਹਿਣਗੇ ਇਹ ਮੁੱਦਾ ਕਿਉਂ ਛੱਡਣਗੇ? ਮਤਲਬ ਇਹ ਪੋਲੀਟੀਸ਼ਨ ਜਿਹੜੇ ਹੁੰਦੇ ਨੇ ਨਾ, ਇਹਨਾਂ ਦੀ ਅਲਮਾਰੀ 'ਚ ਮੁੱਦੇ ਹੁੰਦੇ, ਜਿਵੇਂ ਤੁਸੀਂ ਲੋੜੀਂਦਾ ਕੈਸ਼ ਰੱਖਦੇ ਹੋ ਨਾ ਘਰ ਦੇ ਵਿੱਚ ਕਿ ਲੋੜ ਪੈਣ ਤੇ ਉਹਨੂੰ ਕੱਢ ਕੇ ਤੇ ਬੱਚੇ ਦੀ ਫੀਸ ਦੇਣੀ ਆ ਜਾਂ ਕੋਈ ਮਤਲਬ ਦਵਾ ਦਾਰੂ ਕਰਾਉਣਾ ਤੋਂ ਕੱਢਿਆ ਜਾਂਦਾ, ਇਹ ਲੋਕ ਅਲਮਾਰੀ 'ਚੋਂ ਮੁੱਦੇ ਉਸ ਹਿਸਾਬ ਨਾਲ ਕੱਢਦੇ ਨੇ ਕਿ ਜਦੋਂ ਲੋੜ ਹੈ ਆ ਆਹ ਚੀਜ਼ ਲੋਕਾਂ 'ਚ ਹਵਾ ਬਣਾ ਸਕਦੀ ਆ ਤੇ ਅਲਮਾਰੀ ਦੇ ਵਿੱਚੋਂ ਕਾਪੀ ਕੱਢ ਲੈਂਦੇ, ਮੁੱਦਾ ਪੜ੍ਹ ਕੇ ਤੇ ਉਹ ਲੋਕਾਂ 'ਚ ਸੁੱਟ ਦਿੰਦੇ ਨੇ। ਇਸ ਤਰੀਕੇ ਮੁੱਦੇ ਸਾਂਭ ਕੇ ਰੱਖਦੇ ਨੇ, ਇਹਨਾਂ ਨੂੰ ਹੱਲ ਤੇ ਕੋਈ ਵੀ ਨਹੀਂ ਕਰਾਉਣਾ ਚਾਹੁੰਦਾ।
ਮਨਦੀਪ ਜੀ, ਅਖੀਰਲਾ ਸਵਾਲ ਆ, ਤੁਹਾਡੀ ਫੈਨ ਫੋਲੋਇੰਗ ਬਹੁਤ ਹੈ ਪੰਜਾਬ ਦੇ ਵਿੱਚ, ਕੀ ਤੁਸੀਂ ਵੀ ਵੀਹ ਸੌ ਬਾਈ ਦੇ ਵਿੱਚ ਐਮਐਲਏ ਦੀ ਇਲੈਕਸ਼ਨ ਲੜ ਸਕਦੇ ਹੋ?
ਦੇਖੋ, ਤੁਸੀਂ ਲੋਕ ਮੈਨੂੰ ਬਹੁਤ ਪਿਆਰ ਕਰਦੇ ਹੋ। ਮੈਂ ਜਿਹੜੇ ਸ਼ਹਿਰ 'ਚ ਵੀ ਜਾਂਦਾ, ਮੈਨੂੰ ਮੈਂ ਬੜੀ ਮੈਨੂੰ ਸੰਤੁਸ਼ਟੀ ਹੁੰਦੀ ਔਰ ਗੁਰੂ ਮਹਾਰਾਜ ਦਾ ਮੈਂ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਰੱਬਾ ਮੇਰੀ ਇੰਨੀ ਔਕਾਤ ਨਹੀਂ ਜਿੰਨਾ ਤੂੰ ਮੈਨੂੰ ਲੋਕਾਂ ਦਾ ਪਿਆਰ ਸਤਿਕਾਰ ਦਿੰਨਾ, ਜਾਂ ਜੇ ਕਿਸੇ ਦੇ ਮੈਂ ਕੰਮ ਨੂੰ ਹੱਥ ਪਾਵਾਂ ਤੇ ਉਹਦਾ ਮਸਲਾ ਤੇਰੀ ਰਜ਼ਾ ਦੇ ਨਾਲ, ਮੇ ਮੇਰੀ ਔਕਾਤ ਤੇ ਇੱਕ ਮਤਲਬ ਕੀੜੇ ਮੱਖੀ ਜਿੰਨੀ ਵੀ ਨਹੀਂ ਹੈਗੀ, ਤੇਰੀ ਰਜ਼ਾ ਦੇ ਨਾਲ ਮੈਂ ਕਿਸੇ ਦਾ ਕੋਈ ਮਸਲਾ ਵੀ ਹੱਲ ਕਰ ਸਕਦਾ ਵਾਂ। ਮੈਂ ਲੋਕਾਂ ਦੀਆਂ ਭਾਵਨਾਵਾਂ ਨਾਲ ਕਦੀ ਖਿਲਵਾੜ ਨਹੀਂ ਕਰ ਸਕਦਾ। ਅੱਜ ਦੀ ਤਰੀਕ 'ਚ ਮੈਨੂੰ ਸਾਰੀਆਂ ਪਾਰਟੀਆਂ ਨੇ ਅਪਰੋਚ ਕੀਤੀ ਵੀ ਤੁਸੀਂ ਸਾਡੇ ਨਾਲ ਆ ਜਾਓ, ਸਾਡੇ ਨਾਲ ਆ ਜਾਓ। ਸਾਡੇ ਇਹ ਸਿਰਫ ਲੋਕਾਂ ਦੇ ਪਿਆਰ ਦੀ ਬਦੌਲਤ ਹੀ ਆ ਨਾ।
ਮਨਦੀਪ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਵਿੱਚੋਂ, ਜੇਕਰ ਤੁਸੀਂ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਜਾਂ ਕੋਈ ਵੀ ਪਾਰਟੀ ਦੇ ਵਿੱਚ ਜਾਂਦੇ ਹੋ, ਕੀ ਲੱਗਦਾ ਨਹੀਂ ਤੁਹਾਨੂੰ ਕਿ ਤੁਹਾਡੀ ਫੈਨ ਫੋਲੋਇੰਗ ਘੱਟ ਜਾਏਗੀ?
ਇਹੋ ਮੈਂ ਕੋ ਦੇਖੋ, ਘਟਣਾ ਵਧਣਾ ਮਤਲਬ ਪਰਮਾਤਮਾ ਦੇ ਹੱਥ 'ਚ ਹੈ। ਮੇਰੇ ਅਸੂਲ ਠੀਕ ਹੋਣੇ ਚਾਹੀਦੇ ਨੇ, ਮੇਰਾ ਲੋਕਾਂ ਦੀਆਂ ਜਿਹੜੀਆਂ ਆਸਾਂ ਨੇ ਉਹਦੇ ਉੱਤੇ ਮੈਨੂੰ ਖਰਾ, ਜੋ ਸ਼ਬਦ ਮੈਂ ਬੋਲ ਚੁੱਕਾ ਜੇ ਮੈਂ ਉਹਨਾਂ ਤੋਂ ਫਿਰਾਂ ਤੇ ਬਟ ਨੈਚੁਰਲ ਲੋਕ ਮੈਨੂੰ ਝੂਠਾ ਕਹਿਣਗੇ ਔਰ ਲੋਕ ਮੈਨੂੰ ਮਤਲਬ ਡਿਸਲਾਈਕ ਕਰਨਗੇ, ਮੇਰੇ ਤੋਂ ਮੂੰਹ ਮੋੜਨਗੇ। ਉਸ ਚੀਜ਼ ਤੋਂ ਅੱਜ ਇੰਨੇ ਸਾਲ ਹੋ ਗਏ ਆ ਮੈਂ ਬਚ ਕੇ ਚੱਲਦਾ। ਦੇਖੋ, ਤਮੰਨਾ ਮੈਂ ਅੱਗੇ ਵੀ ਬਾਰ-ਬਾਰ ਕਿਹਾ ਕਿ ਐਮ ਐਲ ਏ ਬਣਨ ਦੀ ਜ਼ਰੂਰ ਹੋ ਸਕਦੀ ਹੈ, ਸ਼ੌਂਕ ਹੋ ਸਕਦਾ, ਜਨੂੰਨ ਹੋ ਸਕਦਾ, ਇਹ ਮੇਰੀ ਕੋਈ ਮਜਬੂਰੀ ਨਹੀਂ, ਇਹ ਮੇਰੀ ਕੋਈ ਦੁਕਾਨ ਨਹੀਂ ਕਿ ਮੈਂ ਐਮ ਐਲ ਏ ਬਣ ਕੇ ਦੁਕਾਨ ਚਲਾਉਣੀ ਹੈ। ਕੋਈ ਚੰਗਾ ਪਲੇਟਫਾਰਮ, ਹੁਣ ਆਮ ਆਦਮੀ ਪਾਰਟੀ ਦਾ ਬੜਾ ਮਤਲਬ ਤੁਹਾਨੂੰ ਜ਼ੋਰ ਲੱਗ ਰਿਹਾ ਸੀ ਪਿੰਡਾਂ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਜਾਓ ਵੀ ਇਹਨਾਂ ਦੋ ਬੰਦਿਆਂ ਨੂੰ ਐਤਕੀ ਮੌਕਾ ਨਹੀਂ ਦੇਣਾ, ਇਹਨੂੰ ਦੇਣਾ। ਮੈਂ ਉਹਨਾਂ ਨੂੰ ਵੀ ਸਪਸ਼ਟ ਕੀਤਾ ਸੀ, ਸਾਨੂੰ ਪਤਾ ਤਾਂ ਲੱਗੇ ਯਾਰ ਸਾਡਾ ਕਮਾਂਡਰ ਕੌਣ ਹੈ। ਮਤਲਬ ਇੱਕ ਟਿਕਟ ਦੇ ਬਦਲੇ ਮੈਂ ਅੱਖਾਂ ਮੀਟ ਕੇ ਕਹਿ ਦੇਵਾਂ ਵੀ ਝਾੜੂ ਜਿੰਦਾਬਾਦ ਤੇ ਅਕਾਲੀ ਜਿੰਦਾਬਾਦ, ਉਹ ਮਨਦੀਪ ਸਿੰਘ ਮੰਨੇ ਦੀ ਫਿਤਰਤ ਨਹੀਂ ਹੈਗੀ। ਕੋਈ ਚੰਗਾ ਪਲੇਟਫਾਰਮ, ਚੰਗੇ ਕੋ ਹਮ ਖਿਆਲੀ ਚੋਣ ਮੈਨੀਫੈਸਟੋ ਹਰ ਪਾਰਟੀ ਦੇ ਰਹੀ ਹੈ। ਜਿਸ ਦਿਨ ਬਹਿ ਕੇ ਮੈਨੂੰ ਸਮਝਾ ਦੂਗਾ ਕੋਈ, ਜਿੱਦਾਂ ਸੁਖਬੀਰ ਹੋਣਾ ਨੇ ਤੇਰਾਂ ਨਕਾਤੀ ਪ੍ਰੋਗਰਾਮ ਦੇ ਦਿੱਤਾ ਜੀ, ਚਾਰ ਸੌ ਯੂਨਿਟ ਫ੍ਰੀ, ਫਲਾਣਾ ਫ੍ਰੀ, ਆਹ ਬਜ਼ੁਰਗਾਂ ਨੂੰ ਇੰਨੀ ਪੈਨਸ਼ਨ ਦੇਵਾਂਗੇ, ਬੱਚਿਆਂ ਨੂੰ ਆਹ ਲੋਨ ਦੇਵਾਂਗੇ। ਅਸੀਂ ਲੋਕ ਕੀ ਆ, ਮੈਂ ਤੁਹਾਨੂੰ ਫਿਰ ਕਹਿੰਦਾ, ਅਸੀਂ ਪੜ੍ਹੇ ਲਿਖੇ ਅਨਪੜ੍ਹ ਹਾਂ। ਅਸੀਂ ਉਹਨੂੰ ਇਹ ਸਵਾਲ ਥੋੜ੍ਹੀ ਕਰ ਰਹੇ ਹਾਂ ਵੀ ਭਾਈ ਤੇਰੇ ਕੋਲ ਸੋਰਸ ਕੀ ਹੈ, ਦੇਣਾ ਕਿੱਥੋਂ ਹੈ, ਪੰਜਾਬ ਦਾ ਖਜ਼ਾਨਾ ਕਿੱਥੋਂ ਭਰਨਾ ਵਾ। ਇਸ ਗੱਲ ਤੇ ਤੇ ਅਸੀਂ ਆਉਂਦੇ ਹੀ ਨਹੀਂ। ਜਿਸ ਦਿਨ ਮੈਨੂੰ ਕੋਈ ਉਹ ਸਮਝਾਉਣ ਵਾਲਾ ਆ ਜਾਊਗਾ ਕਿ ਯਾਰ ਇਸ ਤਰੀਕੇ ਪੰਜਾਬ ਦਾ ਜਿਹੜਾ ਰੈਵਨਿਊ ਵਧਾ ਲਿਆ ਜਾਊਗਾ ਜਾਂ ਜਨਰੇਟ ਕਰ ਲਿਆ ਜਾਊਗਾ, ਉਹਦੇ ਵਿੱਚ ਕੋਈ ਵੀ ਹੋਵੇ ਮੈਨੂੰ ਉਹਦੇ ਨਾਲ ਜਾਣ 'ਚ ਕੋਈ ਇਤਰਾਜ਼ ਨਹੀਂ ਹੈ। ਸਿਰਫ ਮੈਂ ਹਵਾਈ ਗੱਲਾਂ ਵਾਲੇ ਬੰਦੇ ਨਾਲ ਨਹੀਂ ਜਾ ਸਕਦਾ।
ਮਨਦੀਪ ਜੀ, ਕੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕਰਦੀਆਂ ਨੇ ਔਰ ਉਹਨਾਂ ਦੁਆਰਾ ਪੰਜ ਸਾਲ ਦੇ ਵਿੱਚ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ, ਕੀ ਚਾਹੀਦਾ ਨਹੀਂ ਹੈ ਕਿ ਸੰਵਿਧਾਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸੋਧ ਕੀਤੀ ਜਾਵੇ ਕਿ ਜੇਕਰ ਕੋਈ ਚੋਣ ਮੈਨੀਫੈਸਟੋ ਦੇ ਵਿੱਚ ਆਪਣਾ ਕੋਈ ਵੀ ਜਿਹੜਾ ਵਾਅਦਾ ਪੂਰਾ ਨਹੀਂ ਕਰਦਾ, ਉਹਦੀ ਪਾਰਟੀ ਜਾਂ ਜਿਹੜੇ ਸੀਐਮ ਦੇ ਚਿਹਰਾ ਹੈਗਾ ਜਾਂ ਕਿਸੇ ਵੀ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ?
ਮੈਂ ਨਾ ਬੜੀ ਵਾਰੀ ਬੋਲਿਆ ਤੇ ਮੇਰੀ ਬੜੀ ਤਮੰਨਾ ਸੀਗੀ ਕਿ ਮੈਂ ਇੱਕ P I L Supreme Court ਦੇ ਵਿੱਚ ਪਾ ਦੇਵਾਂ। ਉੱਥੇ ਤੁਹਾਨੂੰ ਪਤਾ ਵਕੀਲ ਬਹੁਤ ਜ਼ਿਆਦਾ ਫੀਸ ਹੈ, ਇੰਨਾ ਮਤਲਬ ਕੋਈ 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 ਵੀ ਆਪਣਾ ਘਰ ਉਜਾੜ ਕੇ ਤੇ ਮਤਲਬ ਕਰਨਾ ਨਹੀਂ ਨਾ ਚਾਹੁੰਦਾ। ਔਰ ਮੈਂ ਇੱਕ ਵਾਰੀ ਇਹ ਗੱਲ ਕੈਪਟਨ ਅਮਰਿੰਦਰ ਸਿੰਘ ਨਾਲ ਕੀਤੀ, ਉਦੋਂ ਸਰਕਾਰ ਨਹੀਂ ਸੀ ਬਣੀ। ਇਸ ਤਰ੍ਹਾਂ ਹੀ ਖੜ੍ਹੇ ਖੜ੍ਹੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਦਿਲ ਬੜਾ ਦੁਖਦਾ ਜਦੋਂ ਇਹ ਲੋਕਾਂ ਨੂੰ ਝੂਠੇ ਵਾਅਦੇ ਕਰ ਦਿੰਦੇ ਨੇ। ਤੇ ਉਦੋਂ ਨਾ ਮੈਨੂੰ ਬੜਾ ਮਤਲਬ ਸੱਚਾ ਸੁੱਚਾ ਬੰਦਾ ਲੱਗਦਾ ਸੀ ਕਿ ਯਾਰ ਫੌਜੀ ਹੈ, ਇੱਕ ਫੌਜੀ ਇੱਕ ਸਪੋਰਟਸਮੈਨ ਬੰਦਾ ਹੋਵੇ ਨਾ, ਮਤਲਬ ਇੱਕ ਫੌਜੀ ਹੋਵੇ, ਮੈਂ ਨਹੀਂ ਕਹਿੰਦਾ ਉਹ ਸਪੋਰਟਸਮੈਨ ਹੈ, ਕਿ ਬੰਦਾ ਬਦੋ ਬਦੀ ਉਹਨਾਂ ਦੇ ਉੱਤੇ ਯਕੀਨ ਕਰਦਾ ਕਿ ਯਾਰ ਇਹ ਥੋੜ੍ਹੇ ਸਾਫ਼ ਦਿਲ ਹੀ ਹੋਣਗੇ, ਮਤਲਬ ਸਿੱਧੇ ਜਿਹੇ ਲੋਕ ਹੀ ਹੋਣਗੇ। ਮੈਂ ਕਿਹਾ ਸਰ ਇੱਕ ਪੀ I L ਤੁਹਾਡੇ ਇੰਨੇ ਵਕੀਲ ਨੇ ਉੱਥੇ ਪਾ ਲਈ ਜਾਵੇ, ਤੇ ਕੈਪਟਨ ਅਮਰਿੰਦਰ ਸਿੰਘ ਦੇ ਮੈਨੂੰ ਲਫ਼ਜ਼ ਸੀ, ਨਾ ਨਾ ਬੇਟਾ ਉੱਥੇ ਐਕਸੈਪਟ ਹੀ ਨਹੀਂ ਹੋ ਸਕਦੀ। ਉਹ ਮੈਨੂੰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸਮਝ ਆਈ ਵੀ ਆਹ ਕੰਮ ਤੇ ਆਪਾਂ ਵੀ ਇਹੋ ਕਰਨੇ ਸੀਗੇ। ਹੋਣਾ ਕੀ ਚਾਹੀਦਾ ਕਿ ਜਿਹੜਾ ਬੰਦਾ ਆਪਣਾ ਚੋਣ ਮੈਨੀਫੈਸਟੋ ਲੈ ਕੇ ਆਉਂਦਾ, ਇਲੈਕਸ਼ਨ ਕਮਿਸ਼ਨ ਵੀ ਪੋਲੀਟੀਸ਼ਨ ਜਿਹੜੇ ਉਹਨੂੰ ਲਾਉਂਦੇ ਨੇ ਜਾਂ ਜਿਹੜੇ ਅਕਸਰ ਕਮਾਂਡ ਤੇ ਦੇਸ਼ ਦਾ ਜਿਹੜਾ ਪੀ ਐਮ ਰਾਸ਼ਟਰਪਤੀ ਉਹ ਲੋਕ ਕਰਦੇ ਨੇ ਨਾ, ਤੇ ਉਹ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜੇ ਨੇ। ਹੋਣਾ ਤੇ ਇਹ ਚਾਹੀਦਾ ਕਿ ਜਿਹੜੇ ਬੰਦੇ ਨੇ ਜੋ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ, ਜੇ ਉਹ ਪੰਜ ਸਾਲ 'ਚ ਉਹਨੂੰ ਪੂਰਾ ਨਹੀਂ ਕਰਦਾ, ਮੈਂ ਨਹੀਂ ਕਹਿੰਦਾ ਵੀ ਅੱਜ ਉਹਨੇ ਕੀਤਾ ਤੇ ਹੁਣੇ ਹੀ ਕਰ ਦੇਵੇ, ਪੰਜਾਂ ਸਾਲਾਂ 'ਚ ਜੇ ਉਹਨੂੰ ਪੂਰਾ ਨਹੀਂ ਕਰਦਾ, ਤੇ ਜਿਵੇਂ ਕਿਸੇ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨ ਦਾ, ਕਿਸੇ ਨੂੰ ਲਾਰਾ ਲਾ ਕੇ ਠੱਗੀ ਮਾਰਨ ਦਾ, ਜਿੱਦਾਂ ਤੁਹਾਨੂੰ ਮੈਂ ਵੀ ਆਹ ਤੁਸੀਂ ਕੋਰਸ ਕਰ ਲਓ ਜਾਂ ਇੱਥੇ ਇੰਨੀ ਫੀਸ ਜਮ੍ਹਾਂ ਕਰਾ ਦਿਓ ਤੇ ਤੁਹਾਡੇ ਬੱਚੇ ਨੂੰ ਮੈਂ ਫਲਾਣੀ ਨੌਕਰੀ ਲਵਾ ਦੂੰਗਾ, ਉਸ ਬੰਦੇ ਦੇ ਉੱਤੇ ਚਾਰ ਸੌ ਵੀਹ ਦਾ ਪਰਚਾ ਦਰਜ ਹੁੰਦਾ, ਇੱਕ ਦੋ ਸੌ ਪਚਾਨਵੇਂ ਦਾ ਹੁੰਦਾ ਵੀ ਕਿਸੇ ਦੀਆਂ ਭਾਵਨਾਵਾਂ। ਇਹਨਾਂ ਲੋਕਾਂ ਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਹੋਣਾ ਚਾਹੀਦਾ? ਲੱਖਾਂ ਕਰੋੜਾਂ ਲੋਕਾਂ ਦੀਆਂ ਫੀਲਿੰਗਸ ਦੇ ਨਾਲ ਖਿਲਵਾੜ ਕੀਤਾ ਹੁੰਦਾ ਇਹਨਾਂ ਨੇ, ਔਰ ਲੋਕਾਂ ਨੂੰ ਇਹਨਾਂ ਬਿਲਕੁਲ ਕੀੜੇ ਮਕੌੜੇ ਸਮਝਿਆ ਹੁੰਦਾ ਕੁੱਤਿਆਂ ਵਾਂਗ। ਇਹਨਾਂ ਦੇ ਉੱਤੇ ਪਰਚਾ ਵੀ ਦਰਜ ਹੋਣਾ ਚਾਹੀਦਾ, ਇਹਨਾਂ ਦੇ ਉੱਤੇ ਅੱਗੋਂ ਪਾਬੰਦੀ ਵੀ ਲੱਗਣੀ ਚਾਹੀਦੀ ਆ ਵੀ ਇੰਨੇ ਸਾਲ ਇਹ ਚੋਣ ਨਹੀਂ ਲੜ ਸਕਦੇ, ਜਾਂ ਪੰਜਾਬ 'ਚ ਜੋ ਇਹਨਾਂ ਵਾਅਦੇ ਕੀਤੇ ਸੀ ਜਿੰਨਾ ਚਿਰ ਇਹਨਾਂ ਦੀ ਪਾਰਟੀ ਉਹ ਪੂਰੇ ਨਹੀਂ ਕਰ ਸਕਦੀ। ਪਰ ਕੋਈ ਧਿਆਨ ਹੀ ਨਹੀਂ ਦੇਣਾ ਚਾਹੁੰਦਾ, ਕਿਉਂਕਿ ਮਤਲਬ ਇਹਨਾਂ ਨੂੰ ਪਤਾ ਅਸੀਂ ਝੂਠ ਹੀ ਮਾਰਨਾ, ਝੂਠ ਦੇ ਸਿਰ 'ਤੇ ਹੀ ਸਰਕਾਰਾਂ ਬਣਦੀਆਂ ਨੇ। ਤੁਸੀਂ ਦੇਖੋ ਜਦੋਂ ਕੇਂਦਰ 'ਚ ਵੀ ਪੰਦਰਾਂ ਲੱਖ ਦੇਵਾਂਗੇ ਇਹ ਤਾਂ, ਤੇ ਆਮ ਗਰੀਬ ਬੰਦਾ ਜਿਹਨੂੰ ਲੱਗਦਾ ਸੀਗਾ ਕਿ ਪੰਦਰਾਂ ਲੱਖ ਮੇਰੇ ਅਕਾਊਂਟ 'ਚ ਆ ਜਾਣਾ, ਉਹਨੇ ਕੋਈ ਪਾਰਟੀ ਥੋੜ੍ਹੀ ਵੇਖਣੀ ਆ, ਉਹਨੇ ਕੋਈ ਬੰਦਾ ਥੋੜ੍ਹੀ ਵੇਖਣਾ, ਉਹਨੇ ਤਾਂ ਪੰਦਰਾਂ ਲੱਖ ਵੇਖਣਾ, ਯਾਰ ਅਮਾਊਂਟ ਬੜੀ ਬਿਗ ਅਮਾਊਂਟ ਹੈ ਕਿ ਇਹ ਆ ਜਾਣੀ ਆ। ਇਸ ਤਰੀਕੇ ਦੇ ਲਾਰੇ ਬੰਦ ਹੋਣੇ ਚਾਹੀਦੇ ਨੇ, ਸਾਫ਼ ਸੁਥਰੀ ਜਿਹੜੀ ਉਹ ਰਾਜਨੀਤੀ ਹੋਣੀ ਚਾਹੀਦੀ ਆ। ਮੇ ਮੇਰੀ ਇੱਕ ਆਦਤ ਹੈ ਕਿ ਮੈਨੂੰ ਤੁਸੀਂ ਪੁੱਛੋਗੇ ਵੀ ਆਹ ਕੰਮ ਹੈ ਇੱਦਾਂ ਮਤਲਬ, ਤਾਂ ਮੈਂ ਤੁਹਾਨੂੰ ਕਹੂੰਗਾ ਕਿ ਇਹ ਨਹੀਂ ਹੋ ਸਕਦਾ, ਮੇਰੇ ਕੋਲ ਝੂਠ ਨਹੀਂ ਬੋਲਿਆ ਜਾ ਸਕਦਾ। ਸ਼ਾਇਦ ਇਸੇ ਕਰਕੇ ਮੈਂ ਕਿਸੇ ਦਾ ਮਤਲਬ ਹਿੱਸਾ ਨਹੀਂ ਬਣ ਸਕਦਾ ਇਸ ਕਰਕੇ, ਪਰ ਮੈਂ ਆਪਣਾ ਜ਼ਮੀਰ ਕਿਸੇ ਕੀਮਤ ਦੇ ਉੱਤੇ ਵੀ ਨਹੀਂ ਮਾਰਨਾ ਚਾਹੁੰਦਾ। ਜ਼ਿੰਦਗੀ 'ਚ ਕੁਛ ਬਣਾ ਨਾ ਬਣਾ, ਪਰ ਉਸ ਪਰਮਾਤਮਾ ਦਾ ਮੈਂ ਬਹੁਤ ਸ਼ੁਕਰਾਨਾ ਕਰਦਾ ਵੀ ਮੇਰਾ ਮੇਰਾ ਰੱਬ ਵੀ ਮੈਨੂੰ ਬੜਾ ਪਿਆਰ ਕਰਦਾ, ਜਿਹੜਾ ਮੈਨੂੰ ਲਈ ਫਿਰਦਾ। ਮੈਂ ਇਕੱਲਾ ਬੰਦਾ ਵਾਂ ਔਰ ਮੈਨੂੰ ਸਾਰਾ ਪੰਜਾਬ ਇੰਨਾ ਪਿਆਰ ਕਰਦਾ। ਮੈਂ ਐਮ ਐਲ ਏ ਬਣ ਕੇ ਕੀ ਕਰੂੰਗਾ, ਉਸ ਤੋਂ ਵੱਧ ਲੋਕ ਜ਼ਿਆਦਾ ਮੈਨੂੰ ਪਿਆਰ ਕਰਦੇ ਹੋ, ਮੇਰੇ ਗੁਰੂ ਦਾ ਮੇਰੇ ਉੱਤੇ ਆਸ਼ੀਰਵਾਦ ਹੈ, ਉਹ ਬਣਿਆ ਰਵੇ। ਕੋਈ ਐਮ ਐਲ ਏ ਐਮ ਪੀ ਵਾਲੀ ਕੁਰਸੀ ਮੇਰੇ ਲਈ ਕੋਈ ਬਹੁਤੀ ਵੱਡੀ ਨਹੀਂ ਹੈਗੀ।
ਸੋ ਇਹ ਸਨ ਸਾਡੇ ਨਾਲ ਮਨਦੀਪ ਸਿੰਘ ਮੰਨਾ ਜੀ, ਜਿਨ੍ਹਾਂ ਨੇ ਕੀ ਕਿਹਾ ਕਿ ਜੇਕਰ ਕੋਈ ਹਮ ਖਿਆਲੀ ਪਾਰਟੀ ਮਿਲਦੀ ਹੈ ਜਾਂ ਕੋਈ ਜਿਹੜਾ ਚੰਗੇ ਕੰਮ ਕਰਨ ਵਾਲੀ ਪਾਰਟੀ ਮਿਲਦੀ ਹੈ ਤਾਂ ਇਹ ਉਹਨਾਂ ਦੇ ਨਾਲ ਇਲੈਕਸ਼ਨ ਲੜ ਸਕਦੇ ਨੇ।